ਹੁਣ ਮੈਂ ਸਵਾਲ ਕਰਦਾ ਕਾਂਗਰਸ ਨੂੰ, ਹੁਣ ਮੈਂ ਸਵਾਲ ਕਰਦਾ ਭਾਜਪਾ ਦੇ ਪੰਜਾਬ ਯੂਨਿਟ ਨੂੰ ਤੇ ਆਪ ਦੇ ਪੰਜਾਬ ਯੂਨਿਟ ਨੂੰ ਕਿ ਜੇ ਦਿੱਲੀ ਨੇ ਪੰਜਾਬ ਨਾਲ ਕੋਈ ਇਦਾਂ ਧੱਕਾ ਕੀਤਾ ਹੁੰਦਾ, ਇਹਨਾਂ ਚੋਂ ਕੋਈ ਵੀ ਅਸਤੀਫਾ ਦਿੰਦਾ? ਹਰਿਆਣੇ ਨੇ ਸ਼ਰੇਆਮ ਪੰਜਾਬ ਦੇ ਇਲਾਕੇ ਦੇ ਵਿੱਚ ਗੋਲੀਆਂ ਚਲਾਈਆਂ ਔਰ ਪੰਜਾਬ ਦਾ ਕੋਈ ਪੋਲੀਟੀਕਲ ਪਾਰਟੀ ਕੁਸਕੀ ਨਹੀਂ। ਹੁਣ ਅੰਦਾਜ਼ਾ ਲਗਾਓ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਹੁੰਦਾ ਤੇ ਫਿਰ ਹਰਿਆਣਾ ਪੰਜਾਬ ਤੇ ਗੋਲੀ ਚਲਾਉਂਦਾ ਤੇ ਉਸ ਵੇਲੇ ਅਕਾਲੀ ਦਲ ਦੀ ਕੀ ਪੋਜੀਸ਼ਨ ਬਣਦੀ? ਕੀ ਅਕਾਲੀ ਦਲ ਸਟੈਂਡ ਲੈਂਦਾ, ਨਾ ਲੈਂਦਾ? ਆਪ ਨੇ ਸਟੈਂਡ ਨਹੀਂ ਦਿੱਤਾ। ਆਪ ਨੇ ਸਗੋਂ ਉਹਨਾਂ ਗੋਲੀਆਂ ਨਾਲੋਂ ਜ਼ਿਆਦਾ ਜਦੋਂ ਕੇਜਰੀਵਾਲ ਨੂੰ ਅਰੈਸਟ ਕੀਤਾ ਜਾਂਦਾ, ਆਪ ਨੇ ਜ਼ਿਆਦਾ ਸਰਗਰਮੀ ਉੱਥੇ ਦਿਖਾਈ। ਹਾਲਾਂਕਿ ਦਿਖਾਈ ਉਹ ਵੀ ਇੱਕ ਡਰਾਮੇ ਦੇ ਤੌਰ ਤੇ। ਮੈਂ ਨਹੀਂ ਮੰਨਦਾ ਕਿ ਬਹੁਤ ਪੰਜਾਬ ਸੀਰੀਅਸਲੀ ਲਿੱਤਾ ਉਹਨਾਂ ਨੇ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ, ਪਰ ਹਕੀਕਤ ਦੇ ਵਿੱਚ ਅਕਾਲੀ ਦਲ ਸੀ ਜਿਹੜਾ ਅਸਤੀਫਾ ਦੇ ਗਿਆ। ਤੁਸੀਂ ਯਕੀਨ ਮੰਨੋ ਕਿ ਜੇ ਮੰਨ ਲਓ ਭਾਜਪਾ ਪੰਜਾਬ ਹੁੰਦੀ, ਭਾਜਪਾ ਪੰਜਾਬ ਦਾ ਕੋਈ ਕੁਸਕਦਾ ਵੀ? ਇੱਕ ਵੀ ਸਮਝਣ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਨੈਗੇਟਿਵ ਵੋਟ ਹਮੇਸ਼ਾ ਬਹੁਤ ਅਸਰ ਪਾਉਂਦੀ ਹੈ। ਜੇ ਆਪ ਐਡੇ ਵੱਡੇ ਪੱਧਰ ਤੇ ਉੱਭਰ ਕੇ ਆਈ ਨਾ, ਇਹਦੇ ਵਿੱਚ ਆਪ ਦੀ ਕਰਾਮਾਤ ਨਹੀਂ ਸੀ ਇੰਨੀ ਜਿੰਨੀ ਕਿ ਕਾਂਗਰਸ ਤੇ ਅਕਾਲੀ ਦਲ ਦੇ ਖਿਲਾਫ ਲੋਕਾਂ ਦੀ ਨਾਰਾਜ਼ਗੀ ਸੀ। ਨੈਗੇਟਿਵ ਸੈਂਟੀਮੈਂਟ ਪੰਜਾਬ 'ਚ ਹਮੇਸ਼ਾ ਹਾਈ ਹੁੰਦਾ।
ਜੇ ਸੱਤਾ ਵਿੱਚ ਆ ਗਈ congress party ਚੁਰਾਸੀ ਤੋਂ ਬਾਅਦ, ਕਹਿ ਸਕਦੇ ਹਾਂ ਕਿ ਪੰਜਾਬ ਦੇ ਲੋਕਾਂ ਨੇ ਮਾਫ ਕਰਤਾ?
ਫਿਰ ਦੋ ਸਰਕਾਰਾਂ ਬਣਨ ਦੇ ਪਿੱਛੇ ਵੀ ਜੇ ਹੋਰ ਕੋਈ ਲੌਜੀਕ ਤਾਂ ਨਜ਼ਰ ਨਹੀਂ ਆਉਂਦਾ।
ਤਿੰਨ ਵਾਰੀ ਬਣ ਗਈ ਹੈ।
ਹਾਂ, ਤਾਂ ਉਦੋਂ ਬਾਅਦ ਬਣੀ ਹੈ।
ਭਾਜਪਾ ਜੋ ਹੈ ਪੰਜਾਹ ਪਰਸੈਂਟ ਸੀਟਾਂ ਮੰਗਦੀ ਹੋਵੇ ਅਕਾਲੀ ਦਲ ਕੋਲੋਂ ਪੰਜਾਬ ਦੇ ਵਿੱਚ, ਜਿਸ ਕਰਕੇ ਗੱਠਜੋੜ ਸਿਰੇ ਨਹੀਂ ਲੱਗਿਆ।
ਉਹ ਇਹ ਸੀ ਕਿ ਜੇ ਅੱਜ ਤੁਸੀਂ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਅੱਜ ਤੁਸੀਂ ਛੇ ਦੇ ਦਿੰਦੇ ਹੋ, ਤਾਂ ਇਹਦਾ ਮਤਲਬ ਹੈ ਕਿ ਸਤਾਈ ਦੇ ਵਿੱਚ ਤੁਹਾਨੂੰ ਘੱਟੋ ਘੱਟ ਪੰਜਾਹ ਪਰਸੈਂਟ ਸੀਟਾਂ ਦੇਣੀਆਂ ਪੈ ਜਾਣਗੀਆਂ। ਆਲਮੋਸਟ ਪੰਜਾਬ ਦੇ ਨੇੜੇ ਤੇੜੇ ਇੱਕ ਸੌ ਸਤਾਰਾਂ ਵਿੱਚੋਂ ਪੰਜਾਹ ਸੀਟਾਂ ਮੰਗਣਗੇ ਉਹ, ਤੇ ਫਿਰ ਇਤਿਹਾਸ ਬਦਲ ਸਕਦਾ ਸੀ ਕਿ ਪੰਜਾਬ ਦੇ ਵਿੱਚ ਭਾਜਪਾ ਆਪਣਾ ਸੀਐਮ ਲਾਉਣ ਦੀ ਕੋਸ਼ਿਸ਼ ਕਰਦੀ, ਭਾਜਪਾ ਅਜਿਹਾ ਕਰ ਸਕਦੀ ਸੀ। ਔਰ ਭਾਜਪਾ ਦੀ ਇਹ ਸੋਚ ਬਹੁਤ ਕੈਲਕੂਲੇਟਡ ਸੀ ਕਿ ਅੱਜ ਜੇ ਛੇ ਮਿਲ ਜਾਂਦੀਆਂ ਤਾਂ ਅਗਾਂਹ ਪੰਜਾਹ ਤੇ ਦਾਅਵਾ ਕਰਾਂਗੇ। ਕਿ ਭਾਜਪਾ ਕਿਤੇ ਨਾ ਕਿਤੇ ਚਾਹੁੰਦੀ ਸੀ ਕਿ ਐਸਜੀਪੀਸੀ ਦੇ ਵਿੱਚ ਵੀ ਉਹਨਾਂ ਨੂੰ ਸੀਟਾਂ ਥੋੜ੍ਹੀਆਂ ਜਿਹੀਆਂ ਦਿੱਤੀਆਂ ਜਾਣ ਕਿ ਅਸੀਂ ਆਪਦੇ ਬੰਦੇ ਖੜੇ ਕਰ ਸਕਦੇ ਹੋਈਏ। ਉਹ ਅਕਾਲੀ ਦਲ ਤੋਂ ਸ਼ਾਇਦ ਇਹੋ ਜਿਹੀ ਵੀ ਕੋਈ ਡਿਮਾਂਡ ਕਰ ਰਹੇ ਸੀ, ਔਰ ਜੇ ਅਕਾਲੀ ਦਲ ਅਜਿਹਾ ਮੰਨ ਲੈਂਦਾ ਇਹੋ ਜਿਹੀ, ਤਾਂ ਸਮਝ ਲਓ ਅਕਾਲੀ ਦਲ ਖਤਮ ਹੋ ਗਿਆ ਸੀ। ਅੱਖਾਂ ਮੀਚ ਕੇ ਅਕਾਲੀ ਦਲ ਇੱਕ ਵਾਰ ਫਿਰ ਜੇ ਸਮਝੌਤਾ ਕਰਦਾ ਤਾਂ ਉਹਦੇ ਲਈ ਸਮੱਸਿਆ ਉੱਥੇ ਹੀ ਖੜੀ ਸੀ, ਕਿਉਂਕਿ ਉਹਨਾਂ ਨੇ ਫਿਰ ਵੋਟਾਂ ਮੰਗਣ ਪਿੰਡਾਂ 'ਚ ਵੀ ਤਾਂ ਜਾਣਾ ਸੀ ਨਾ, ਤੇ ਪਿੰਡਾਂ ਦੇ ਲੋਕਾਂ ਨੇ ਫਿਰ ਇਹੀ ਸਵਾਲ ਕਰਨਾ ਸੀ ਕਿ ਤੁਸੀਂ ਦੱਸੋ ਕਿਸਾਨ ਅੰਦੋਲਨ ਦੇ ਉੱਪਰ ਤੁਹਾਡਾ ਕੀ ਸਟੈਂਡ ਹੈ, ਤੇ ਉੱਥੇ ਉਹਨਾਂ ਨੂੰ ਫਿਰ ਇਹੀ ਕਹਿਣਾ ਪੈਣਾ ਸੀਗਾ ਕਿ ਜੀ ਅਸੀਂ ਤਾਂ ਤੁਹਾਡੇ ਨਾਲ ਆ। ਲੇਕਿਨ ਪ੍ਰੋਬਲਮ ਕੀ ਆਈ ਕਿ ਜਦੋਂ ਸਿੱਖ ਮਸਲੇ ਉਲਝਦੇ ਗਏ, ਜਿਨ੍ਹਾਂ ਵਿੱਚੋਂ ਬੰਦੀ ਸਿੰਘਾਂ ਦਾ ਇੱਕ ਬਹੁਤ ਵੱਡਾ ਮਸਲਾ ਸੀ, ਤਾਂ ਹੁਣ ਉਹਨਾਂ ਦੇ ਲਈ ਜੇ ਵਾਪਸ ਉਹਨਾਂ ਨੇ ਪਿੰਡਾਂ ਵਿੱਚ ਜਾਣਾ ਸੀ, ਸਿੱਖਾਂ ਵਿੱਚ ਜਾਣਾ ਸੀ, ਤਾਂ ਉਹਨਾਂ ਨੇ ਕੁਝ ਇਹੋ ਜਿਹੀਆਂ ਚੀਜ਼ਾਂ ਲੈ ਕੇ ਜਾਣਾ ਸੀ। ਉਹਨਾਂ ਨੂੰ ਸਿੱਖਾਂ ਨੇ ਸਵਾਲ ਕਰਨੇ ਸੀ ਕਿ ਬੰਦੀ ਸਿੰਘਾਂ ਬਾਰੇ ਤੁਹਾਡਾ ਕੀ ਖਿਆਲ ਹੈ। ਔਰ ਜਿਵੇਂ ਅੰਮ੍ਰਿਤਪਾਲ, ਭਾਵੇਂ ਕੁਝ ਵੀ ਆ ਸੀ, ਅੰਮ੍ਰਿਤਪਾਲ ਨਾਲ ਮੇਰੇ ਵਿਚਾਰਾਂ ਦਾ ਮਤਭੇਦ ਰਿਹਾ, ਮੈਂ ਖੁੱਲ੍ਹ ਕੇ ਬੋਲਿਆ, ਠੀਕ ਹੈ, ਲੇਕਿਨ ਅੰਮ੍ਰਿਤਪਾਲ ਦੇ ਉੱਪਰ ਜਿਵੇਂ ਐਨ ਐਸ ਏ ਲਗਾਈ ਗਈ, ਉਹ ਇੱਕ ਬਹੁਤ ਪਰੇਸ਼ਾਨ ਕਰਨ ਵਾਲੀ ਗੱਲ ਸੀ। ਤਾਂ ਇਹੋ ਜਿਹੇ ਅਤੀਤ ਦੇ ਮੁੱਦੇ ਸੀ ਵਿਜੇ, ਜਿੰਨਾ ਕਰਕੇ ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਅਸ਼ੋਰਟੀ ਮੰਗਦਾ ਹੋਊਗਾ, ਭਾਜਪਾ ਕੋਲੇ ਹਾਲ ਦੀ ਘੜੀ ਉਹਦੀ ਕੋਈ ਅਸ਼ੋਰਟੀ ਨਹੀਂ ਹੋਣੀ ਜਾਂ ਉਹਨਾਂ ਦਾ ਥਿੰਕ ਟੈਂਕ ਇਸ ਬਾਰੇ ਸੋਚ ਨਹੀਂ ਰਿਹਾ ਹੋਣਾ। ਜੇ ਇਸ ਮੁੱਦੇ ਦੇ ਉੱਪਰ ਸੁਖਬੀਰ ਬਾਦਲ ਦੀ ਟੀਮ ਨੇ ਛੱਡਿਆ, ਮੈਂ ਸਮਝਦਾ ਉਹਨਾਂ ਨੇ ਬਹੁਤ ਸਿਆਣਪ ਕੀਤੀ।
ਕਾਂਗਰਸ ਨੇ ਜੋ ਕੀਤਾ ਸੀ, ਦਰਬਾਰ ਸਾਹਿਬ ਤੇ ਅਟੈਕ ਕੀਤਾ, ਬਹੁਤ ਵੱਡਾ ਉਹ ਅਟੈਕ ਸੀ, ਸਿੱਖਾਂ ਦੇ ਉੱਤੇ ਇੱਕ ਅਟੈਕ ਸੀ, ਉਸ ਦੇ ਬਾਵਜੂਦ ਵੀ ਤਿੰਨ ਵਾਰੀ ਗਵਰਨਮੈਂਟ ਬਣਾ ਜਾਂਦੇ ਨੇ। ਤੇ ਅਕਾਲੀ ਦਲ ਕੀ ਵਾਪਸ ਆ ਜਾਏਗੀ ਜੇ ਕਾਂਗਰਸ ਵਾਪਸ ਆ ਸਕਦੀ ਹੈ?
ਸੌ ਪਰਸੈਂਟ ਵਾਪਸ ਆ ਰਹੀ ਹੈ ਅਕਾਲੀ ਦਲ। ਉਹਨਾਂ ਨੂੰ ਥੱਲੇ ਦੇਖੋ, ਉਸ ਵੇਲੇ ਵੀ ਮੈਂ ਤੁਹਾਨੂੰ ਕਿਹਾ ਸੀ ਕਿ ਅਕਾਲੀ ਦਲ ਵਾਪਸ ਆਊਗਾ। ਅਕਾਲੀ ਦਲ ਦੇ ਵਾਪਸ ਆਉਣ ਦੇ ਪਿੱਛੇ ਲੌਜਿਕ ਇਹ ਹੈ ਕਿ ਅਕਾਲੀ ਦਲ ਭਾਵੇਂ ਪਿਛਲੀਆਂ ਦੋ ਟਰਮਸ ਦੇ ਵਿਚਕਾਰ ਉਹਨਾਂ ਨੇ ਬਜਰ ਵੱਡੀਆਂ ਮਿਸਟੇਕਸ ਕੀਤੀਆਂ, ਠੀਕ ਹੈ, ਲੇਕਿਨ ਇੱਕੋ ਇੱਕ ਅਜਿਹੀ ਪਾਰਟੀ ਹੈ ਜਿਹੜੀ ਲੋੜ ਪੈਣ ਤੇ ਪੰਜਾਬ ਲਈ ਖੜ ਸਕਦੀ ਹੈ।
ਇਸ ਤੋਂ ਪਹਿਲਾਂ ਤੁਹਾਨੂੰ ਅਸੀਂ ਇੰਟਰਵਿਊ ਦਿਖਾਇਆ ਸੀ ਪਾਲੀ ਭੁਪਿੰਦਰ ਦਾ, ਜੋ ਕਹਿ ਰਹੇ ਸਨ ਕਿ ਗੱਠਜੋੜ ਹੋਣ ਦੀ ਸੰਭਾਵਨਾ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਵਿਚਕਾਰ, ਪਰ ਹੁਣ ਉਹ ਗੱਠਜੋੜ ਹੋਏਗਾ ਕਿ ਨਹੀਂ ਹੋਏਗਾ ਇਸ ਉੱਪਰ ਸਵਾਲ ਦੇ ਨਿਸ਼ਾਨ ਨੇ। ਪਰ ਜਿਸ ਤਰੀਕੇ ਨਾਲ ਖਬਰਾਂ ਆ ਰਹੀਆਂ ਨੇ, ਗੱਠਜੋੜ ਹੋਣ ਦੀ ਸੰਭਾਵਨਾ ਖਤਮ ਹੋ ਚੁੱਕੀ ਹੈ। ਅਕਾਲੀ ਦਲ ਤੇ ਭਾਜਪਾ ਦਾ ਜੋ ਇੱਕ ਲੰਮਾ ਰਿਸ਼ਤਾ ਚੱਲਦਾ ਆ ਰਿਹਾ ਸੀ, ਉਹ ਹੁਣ ਟੁੱਟ ਗਿਆ ਤੇ ਲਗਭਗ ਤੀਹ ਸਾਲ ਤੋਂ ਉੱਪਰ ਹੋ ਜਾਣਗੇ ਜਦੋਂ ਦੋਨੋਂ ਪਾਰਟੀਆਂ ਅਲੱਗ-ਅਲੱਗ ਲੋਕ ਸਭਾ ਦੀਆਂ ਚੋਣਾਂ ਪੰਜਾਬ ਦੇ ਵਿੱਚ ਲੜਨਗੀਆਂ। ਹੁਣ ਸਵਾਲ ਖੜਾ ਹੋਊਗਾ ਕਿ ਨੁਕਸਾਨ ਕਿਸ ਨੂੰ ਹੈ ਤੇ ਫਾਇਦਾ ਕਿਸ ਨੂੰ ਹੈ? ਕੀ ਅਕਾਲੀ ਦਲ ਨੁਕਸਾਨ ਵਿੱਚ ਰਹੇਗਾ ਜਾਂ ਭਾਜਪਾ ਨੁਕਸਾਨ ਵਿੱਚ ਰਹੇਗੀ? ਇਸ ਉੱਪਰ ਚਰਚਾ ਕਰਾਂਗੇ। ਪਾਲੀ ਭੁਪਿੰਦਰ ਸਾਡੇ ਨਾਲ ਨੇ। ਭਾਈ ਬਾਬਾ, ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਵਿਜੇ।
ਤੁਸੀਂ ਪਿਛਲੀ ਵਾਰੀ ਕਿਹਾ ਸੀ ਕਿ ਸੰਭਾਵਨਾ ਹੈਗੀ ਹੈ, ਤੁਹਾਡੀ ਸੰਭਾਵਨਾ ਤੇ ਪਾਣੀ ਫਿਰ ਗਿਆ। ਅਕਾਲੀ ਤੇ ਭਾਜਪਾ ਦਾ ਗੱਠਜੋੜ ਹੁਣ ਹੋਣਾ ਹੀ ਨਹੀਂ ਉਹ, ਜਿੱਥੋਂ ਤੱਕ ਖਬਰਾਂ ਆ ਰਹੀਆਂ ਨੇ।
ਮੇਰੀ ਸੰਭਾਵਨਾ ਤੇ ਤਾਂ ਕਾਹਦਾ ਪਾਣੀ ਫਿਰਿਆ, ਮੈਨੂੰ ਲੱਗਦਾ ਵਿਜੇ ਇਹ ਉਹਨਾਂ ਦੋਨਾਂ ਦੀਆਂ ਸੰਭਾਵਨਾਵਾਂ ਤੇ ਪਾਣੀ ਫਿਰ ਗਿਆ ਕਿਸੇ ਨਾ ਕਿਸੇ ਹੱਦ ਤੱਕ। ਤੇ ਦੇਖੋ, ਰਾਜਨੀਤੀ ਵਿੱਚ ਸਮੀਕਰਨ ਬਦਲਦੇ ਰਹਿੰਦੇ ਆ। ਆਪਾਂ ਉਹ ਇੰਟਰਵਿਊ ਮੈਨੂੰ ਜਿੱਥੇ ਤੱਕ ਯਾਦ ਆ ਛੇ ਮਹੀਨੇ ਪਹਿਲਾਂ ਕੀਤਾ ਸੀ, ਹੈ ਨਾ, ਤੇ ਉਸ ਵੇਲੇ ਸਥਿਤੀ ਬਿਲਕੁਲ ਪੰਜਾਬ ਦੀ ਡਿਫਰੈਂਟ ਸੀ। ਦੋਨਾਂ ਪਾਰਟੀਆਂ ਦੇ ਉੱਪਰ ਇੱਕ ਤੀਜਾ ਪ੍ਰੈਸ਼ਰ ਸੀ ਆਪ ਦਾ, ਤਾਂ ਉਹ ਸਮਾਂ ਬੀਤਣ ਦੇ ਨਾਲ ਨਾਲ ਉਹ ਪ੍ਰੈਸ਼ਰ ਦੋਨੋਂ ਪਾਰਟੀਆਂ ਤੋਂ ਕਾਫੀ ਘਟ ਗਿਆ। ਤਾਂ ਹੁਣ ਉਹਨਾਂ ਦੋਨਾਂ ਪਾਰਟੀਆਂ ਨੂੰ ਥੋੜਾ ਬਹੁਤਾ ਅਹਿਸਾਸ ਹੋ ਗਿਆ ਕਿ ਨਹੀਂ, ਅਸੀਂ ਆਪਣੇ ਇਕੱਲੇ ਤੌਰ ਤੇ ਕੁਝ ਨਾ ਕੁਝ ਵਧੀਆ ਪ੍ਰਦਰਸ਼ਨ ਕਰ ਸਕਦੇ ਹਾਂ। ਤਾਂ ਮੈਂ ਵੀ ਮੈਨੂੰ ਲੱਗਦਾ ਕਿ ਇਹ ਜਿਹੜਾ ਕੌਨਫੀਡੈਂਸ ਦੋਨੋਂ ਪਾਰਟੀਆਂ ਨੂੰ ਮਿਲ ਗਿਆ ਹੋਣਾ, ਤਾਂ ਕਿਤੇ ਉਹਦੇ ਚੱਲਦੇ ਦੋਨਾਂ ਦੀਆਂ ਪ੍ਰੈਫਰੈਂਸਸ ਬਦਲ ਗਈਆਂ ਤੇ ਗੱਲ ਸਿਰੇ ਤੇ ਨਹੀਂ ਲੱਗ ਸਕੀ। ਤਾਂ ਇਹ ਸਮੀਕਰਨ ਛੇ ਮਹੀਨੇ ਪਹਿਲਾਂ ਦੇ ਸੀ, ਮੈਨੂੰ ਲੱਗਦਾ ਸੀ ਕਿ ਇਹ ਸਮਝੌਤਾ ਹੋ ਜਾਏਗਾ, ਨਹੀਂ ਹੋਇਆ। ਮੈਨੂੰ ਨਹੀਂ ਲੱਗਦਾ ਕਿ ਹੁਣ ਹੋਏਗਾ। ਤਾਂ ਹੁਣ ਇਹ ਗੱਲ ਇੱਕ ਵਾਰੀ ਖਤਮ ਹੋ ਚੁੱਕੀ ਹੈ ਆਲਮੋਸਟ, ਇਦਾਂ ਲੱਗਦਾ।
ਕੀ ਲੱਗਦਾ ਸਮਝੌਤਾ ਹੋਇਆ ਕਿਉਂ ਨਹੀਂ? ਅਲੱਗ-ਅਲੱਗ ਸਿੱਟੇ ਕੱਢੇ ਜਾ ਰਹੇ ਨੇ, ਕੋਈ ਵੀ ਦੋਨੋਂ ਪਾਰਟੀਆਂ ਖੁੱਲ੍ਹ ਕੇ ਬੋਲੀਆਂ ਨਹੀਂ ਵੀ ਸਾਡੀ ਇਸ ਕਰਕੇ ਸਮਝੌਤਾ ਨਹੀਂ ਹੋ ਰਿਹਾ। ਠੀਕ ਹੈ, ਹੋ ਰਹੀਆਂ ਵੀ ਅਕਾਲੀ ਦਲ ਦੇ ਫਿੱਟ ਨਹੀਂ ਆ ਰਿਹਾ ਸੀ, ਮਾਪਦੰਡ ਠੀਕ ਨਹੀਂ ਬੈਠਦੇ ਸੀ। ਅਸਲ ਵਿੱਚ ਕੀ ਹੋ ਸਕਦਾ, ਸਮਝੌਤਾ ਹੋਇਆ ਕਿਉਂ ਨਹੀਂ?
ਮੈਂ ਇਸ ਮਾਮਲੇ ਵਿੱਚ ਜਿੰਨਾ ਕੁ ਆਪ ਪੜ੍ਹਿਆ, ਇੱਕ ਬਹੁਤ ਵਧੀਆ ਇੰਟਰਵਿਊ ਐਚ ਟੀ ਦੇ ਉੱਪਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਆਈ ਹੈ ਔਰ ਕੁਝ ਹੋਰ ਲੋਕਾਂ ਨਾਲ ਗੱਲ ਹੋਈ, ਤਾਂ ਮੈਨੂੰ ਲੱਗਦਾ ਕਿ ਇਹਦੇ ਮਲਟੀਪਲ ਕਾਰਨ ਰਹੇ। ਤਿੰਨ ਚਾਰ ਕਾਰਨ ਜਿਹੜੇ ਹੈਗੇ ਸਮਝ ਆਉਂਦੇ ਹੈਗੇ। ਦੇਖੋ ਬਈ, ਇਹ ਗੱਲ ਇਹ ਹੈ ਕਿ ਉਸ ਵੇਲੇ ਮੈਂ ਵੀ ਇੰਟਰਵਿਊ 'ਚ ਕਿਹਾ ਸੀ ਕਿ ਇਹ ਸਮਝੌਤਾ ਹੋ ਜਾਣਾ ਚਾਹੀਦਾ, ਦੋਨਾਂ ਪਾਰਟੀਆਂ ਦਾ ਇਹਦੇ ਵਿੱਚ ਫਾਇਦਾ ਹੈ, ਲੇਕਿਨ ਜੇ ਨਹੀਂ ਹੋਇਆ ਤਾਂ ਹੁਣ ਆਪਾਂ ਸਮਝ ਸਕਦੇ ਹਾਂ ਕਿ ਕਿਹੜੇ-ਕਿਹੜੇ ਇਹੋ ਜਿਹੇ ਵੱਡੇ ਕਾਰਨ ਹੋਣਗੇ ਜਿਹਦੇ ਚੱਲਦੇ ਇਹ ਦੋਨੋਂ ਪਾਰਟੀਆਂ ਦਾ ਗੱਠਜੋੜ ਸ਼ਾਇਦ ਪੋਸੀਬਲ ਰਹਿ ਨਹੀਂ ਸੀ ਗਿਆ। ਉਦਾਹਰਨ ਦੇ ਤੌਰ ਤੇ ਗੱਠਜੋੜ ਟੁੱਟਿਆ ਕਿਉਂ, ਇਹ ਦੇਖਣਾ ਬਹੁਤ ਇੰਪੋਰਟੈਂਟ ਹੈ। ਕਿਸਾਨ ਅੰਦੋਲਨ ਦੇ ਵੇਲੇ ਤੁਸੀਂ ਜਾਣਦੇ ਹੋ ਕਿ ਕਿੱਡਾ ਵੱਡਾ ਪ੍ਰੈਸ਼ਰ ਸੀ ਪੰਜਾਬ ਦਾ ਭਾਜਪਾ ਦੇ ਉੱਤੇ, ਅਕਾਲੀ ਦਲ ਦੇ ਉੱਤੇ, ਜਿਸ ਦੇ ਚੱਲਦੇ ਹਰਸਿਮਰਤ ਬਾਦਲ ਕੌਰ ਹੋਰਾਂ ਨੂੰ ਅਸਤੀਫਾ ਦੇਣਾ ਪਿਆ ਤੇ ਉਸ ਵੇਲੇ ਗੱਠਜੋੜ ਇਹ ਤੈਅ ਹੋ ਗਿਆ ਕਿ ਪਟਾਕਾ ਪੈ ਗਿਆ, ਗੱਠਜੋੜ ਟੁੱਟ ਗਿਆ ਤੇ ਅਕਾਲੀ ਦਲ ਨੂੰ ਚਾਹੁੰਦਿਆਂ ਨਾ ਚਾਹੁੰਦਿਆਂ ਵੀ ਪੰਜਾਬ ਦੇ ਲੋਕਾਂ ਦੇ ਨਾਲ ਖੜਨਾ ਪਿਆ। ਤਾਂ ਉਹ ਸਵਾਲ ਇਹ ਹੈ ਕਿ ਉਹ ਮੁੱਦਾ ਤਾਂ ਅੱਜ ਵੀ ਖਤਮ ਨਹੀਂ ਸੀ ਹੋਇਆ। ਮੰਨ ਲਓ ਅਕਾਲੀ ਦਲ, ਮੈਨੂੰ ਨਹੀਂ ਪਤਾ ਅੰਦਰ ਕੀ ਹੋਇਆ ਹੋਊਗਾ, ਲੇਕਿਨ ਆਪਾਂ ਇੱਕ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਦੋਂ ਇਹਨਾਂ ਸਾਰੇ ਵਿਸ਼ਿਆਂ ਦੇ ਉੱਪਰ ਉਹਨਾਂ ਵਿਚਕਾਰ ਗੱਲ ਹੋ ਰਹੀ ਹੋਏਗੀ ਤੇ ਅਕਾਲੀ ਦਲ ਨੇ ਇਹ ਸਵਾਲ ਜ਼ਰੂਰ ਕੀਤਾ ਹੋਊਗਾ ਕਿ ਕਿਸਾਨਾਂ ਦੇ ਉੱਪਰ ਤੁਹਾਡਾ ਕੀ ਸਟੈਂਡ ਰਹੂਗਾ ਫਿਊਚਰ ਦੇ ਵਿੱਚ। ਅੱਖਾਂ ਮੀਚ ਕੇ ਅਕਾਲੀ ਦਲ ਇੱਕ ਵਾਰ ਫਿਰ ਜੇ ਸਮਝੌਤਾ ਕਰਦਾ ਤਾਂ ਉਹਦੇ ਲਈ ਸਮੱਸਿਆ ਉੱਥੇ ਹੀ ਖੜੀ ਸੀ, ਕਿਉਂਕਿ ਉਹਨਾਂ ਨੇ ਫਿਰ ਵੋਟਾਂ ਮੰਗਣ ਪਿੰਡਾਂ 'ਚ ਵੀ ਤਾਂ ਜਾਣਾ ਸੀ ਨਾ, ਤੇ ਪਿੰਡਾਂ ਦੇ ਲੋਕਾਂ ਨੇ ਫਿਰ ਇਹੀ ਸਵਾਲ ਕਰਨਾ ਸੀ ਕਿ ਤੁਸੀਂ ਦੱਸੋ ਕਿਸਾਨ ਅੰਦੋਲਨ ਦੇ ਉੱਪਰ ਤੁਹਾਡਾ ਕੀ ਸਟੈਂਡ ਹੈ, ਤੇ ਉੱਥੇ ਉਹਨਾਂ ਨੂੰ ਫਿਰ ਇਹੀ ਕਹਿਣਾ ਪੈਣਾ ਸੀਗਾ ਕਿ ਜੀ ਅਸੀਂ ਤਾਂ ਤੁਹਾਡੇ ਨਾਲ ਆ। ਤੇ ਉਹ ਜ਼ਾਹਿਰਾ ਤੌਰ ਤੇ ਉਹ ਭਾਜਪਾ ਕੋਲੋਂ ਵੀ ਇਹ ਚੀਜ਼ ਅਸ਼ੋਰਟੀ ਮੰਗ ਰਹੇ ਹੋਣਗੇ। ਠੀਕ ਹੈ, ਮੈਂ ਕਹਿੰਦਾ ਕਿ ਇਹ ਅਸ਼ੋਰਟੀ ਭਾਵੇਂ ਗੱਲਾਂ ਬਾਹਰ ਆਈਆਂ ਕਿ ਨਹੀਂ ਆ ਰਹੀਆਂ, ਮੈਨੂੰ ਲੱਗਦਾ ਕਿ ਇਹ ਇੱਕ ਵੱਡਾ ਮੁੱਦਾ ਹੋਊਗਾ। ਉਹ ਜਾਣਨਾ ਚਾਹੁੰਦੇ ਹੋਣਗੇ ਅਕਾਲੀ ਕਿ ਇਸ ਮੁੱਦੇ ਉੱਪਰ ਅਸੀਂ ਲੋਕਾਂ ਨੂੰ ਕੀ ਜਵਾਬ ਦੇਣਾ, ਕਿਉਂਕਿ ਬਾਅਦ ਦੇ ਵਿੱਚ ਤੁਸੀਂ ਦੇਖੋ ਕਿ ਉਹਨਾਂ ਨੇ ਬਿਆਨ ਦਿੱਤਾ, ਜਿਹੜਾ ਕਿ ਅਕਾਲੀ ਦਲ ਦਾ ਬਿਆਨ ਆਇਆ ਕਿ ਅਸੀਂ ਫੈਡਰਲਿਜ਼ਮ ਦੇ ਢਾਂਚੇ ਉੱਪਰ ਖੜੇ ਸੀ, ਅੱਜ ਵੀ ਖੜੇ ਹਾਂ ਔਰ ਅਸੀਂ ਖੇਤਰੀ ਪਾਰਟੀਆਂ। ਦੁਬਾਰਾ ਉਹ ਇਸ ਜ਼ੋਰ ਸ਼ੋਰ ਨੂੰ ਇਸ ਗੱਲ ਨਾਲ ਉਭਾਰ ਰਹੇ ਨੇ, ਜਿਹੜਾ ਕਿ ਇੱਕ ਬਿਲਕੁਲ ਸਹੀ ਸਟੈਂਡ ਵੀ ਹੈ। ਉਹਨਾਂ ਦੀ ਇਹੀ ਤਾਕਤ ਸੀ ਜਿਹੜੀ ਕਿ ਉਹਨਾਂ ਨੇ ਅਤੀਤ ਵਿੱਚ ਪਛਾਣਨੀ ਛੱਡਤੀ ਸੀ, ਤਾਂ ਉਹ ਬਿਲਕੁਲ ਸਹੀ ਥਾਂ ਤੇ ਪਹੁੰਚ ਗਏ। ਲੇਕਿਨ ਉਹ ਪਹੁੰਚੇ ਇਸ ਗੱਲ ਦੇ ਉੱਪਰ ਕਿਉਂਕਿ ਉਹਨਾਂ ਨੂੰ ਸਮਝ ਆ ਚੁੱਕਿਆ ਕਿ ਜੇ ਅਸੀਂ ਪੰਜਾਬ 'ਚ ਜਾਣਾ ਹੈ ਤਾਂ ਸਾਨੂੰ ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਪਊਗੀ ਤੇ ਕਿਸਾਨੀ ਦਾ ਮੁੱਦਾ ਬਹੁਤ ਵੱਡਾ ਮੁੱਦਾ ਹੈ। ਤਾਂ ਇਸ ਮੁੱਦੇ ਦੇ ਉੱਪਰ ਭਾਜਪਾ ਕੋਲੇ ਕੋਈ ਜਵਾਬ ਨਹੀਂ ਹੋਣਾ, ਕਿਉਂਕਿ ਲੰਬੇ ਸਮੇਂ ਦੇ ਵਿੱਚ ਠੀਕ ਹੈ ਉਸ ਵੇਲੇ ਭਾਜਪਾ ਅੰਡਰ ਪ੍ਰੈਸ਼ਰ ਸੀ, ਉਹਨਾਂ ਨੇ ਉਹ ਕਿਸਾਨ ਬਿੱਲ ਵਾਪਸ ਲੈ ਲਏ, ਲੇਕਿਨ ਅਸੀਂ ਵੀ ਜਾਣਦੇ ਹਾਂ ਕਿ ਉਹਨਾਂ ਨੇ ਖੁਸ਼ੀ ਨਾਲ ਨਹੀਂ ਲਿੱਤੇ, ਅੰਦੋਲਨ ਬਹੁਤ ਵੱਡਾ ਹੋ ਗਿਆ ਸੀ। ਔਰ ਦੂਜਾ, ਹੁਣ ਇਹ ਇੰਨਾ ਲਟਕ ਚੁੱਕਿਆ ਸੀ ਸਮਝੌਤੇ ਦਾ ਮੁੱਦਾ, ਭਾਜਪਾ ਕੋਲੇ ਬਹੁਤਾ ਟਾਈਮ ਰਹਿ ਵੀ ਨਹੀਂ ਗਿਆ ਹੁਣ ਕਿ ਅਸੀਂ ਹੁਣ ਇਹਦੇ ਬਾਰੇ ਕੁਝ ਸੋਚੀਏ, ਕੋਈ ਸਟੇਟਮੈਂਟ ਦਈਏ, ਜਾਂ ਅੱਜ ਉਹ ਕੋਈ ਬਹੁਤ ਵੱਡੀ ਸਟੇਟਮੈਂਟ ਦੇ ਦਿੰਦੇ, ਅਕਾਲੀ ਦਲ ਨਾਲ ਕਰ ਲੈਂਦੇ ਕਿ ਠੀਕ ਹੈ ਜੀ ਅਸੀਂ ਕਿਸਾਨ ਬਿੱਲ ਨਹੀਂ ਲੈ ਕੇ ਆਵਾਂਗੇ, ਤੇ ਬਾਅਦ ਦੇ ਵਿੱਚ ਉਹ ਇਸ ਤੇ ਖੜ ਨਾ ਸਕਦੇ, ਤਾਂ ਇਹ ਭਾਜਪਾ ਲਈ ਵੀ ਬਹੁਤ ਖਤਰਨਾਕ ਸਿਚੁਏਸ਼ਨ ਹੋ ਜਾਣੀ ਸੀ, ਅਕਾਲੀ ਦਲ ਲਈ ਤਾਂ ਸਹੀ। ਤਾਂ ਮੈਨੂੰ ਲੱਗਦਾ ਹੈ ਕਿ ਇੱਕ ਤਾਂ ਇਹ ਬਹੁਤ ਵੱਡਾ ਮੁੱਦਾ ਹੋਊਗਾ ਔਰ ਇਹ ਚੀਜ਼ ਅਕਾਲੀਆਂ ਨੂੰ ਕਿਤੇ ਨਾ ਕਿਤੇ ਬੈਨੀਫਿਟ ਦੇਣ ਵਾਲੀ ਹੈ ਕਿ ਉਹਨਾਂ ਨੇ ਇਹ ਜੇ ਉਹ ਇਸ ਚੀਜ਼ ਨੂੰ ਉਭਾਰਨਗੇ। ਇੱਦਾਂ ਦੇ ਕੁਝ ਹੋਰ ਮੁੱਦੇ ਹੋਣਗੇ ਜਿਨ੍ਹਾਂ ਨੂੰ ਮੈਨੂੰ ਲੱਗਦਾ ਕਿ ਅਤੀਤ ਦੇ ਮੁੱਦੇ ਜਿਨ੍ਹਾਂ ਨੂੰ ਮੈਂ ਕਹੂੰਗਾ, ਉਦਾਹਰਨ ਦੇ ਤੌਰ ਤੇ ਬੰਦੀ ਸਿੰਘਾਂ ਵਾਲਾ ਇੱਕ ਮੁੱਦਾ, ਉਸ ਇੰਟਰਵਿਊ ਦੇ ਵਿੱਚ ਬਾਦਲ ਸਾਹਿਬ ਨੇ ਕਿਹਾ ਕਿ ਸਾਡੇ ਸਾਹਮਣੇ ਇੱਕ ਸੰਕਟ ਸੀ ਬੰਦੀ ਸਿੰਘਾਂ ਵਾਲਾ, ਠੀਕ ਹੈ। ਇਹ ਇਹ ਵੀ ਇੱਕ ਬਹੁਤ ਵੱਡਾ ਇੱਕ ਇਸ਼ੂ ਸੀ ਜਿਸ ਦੇ ਚੱਲਦੇ ਅਤੀਤ ਵਿੱਚ ਅਕਾਲੀ ਦਲ ਦੇ ਖਿਲਾਫ ਬਹੁਤ ਵੱਡੀ ਨਾਰਾਜ਼ਗੀ ਸੀ। ਦੇਖੋ, ਅਕਾਲੀ ਦਲ ਦੇ ਸਟਰਕਚਰ ਨੂੰ ਸਮਝ ਲਈਏ। ਅਕਾਲੀ ਦਲ ਅਤੀਤ ਦੇ ਵਿੱਚ ਪੰਜਾਬ ਦੀ ਪਾਰਟੀ ਬਣ ਕੇ ਉੱਭਰਿਆ ਔਰ ਪੰਜਾਬ ਦੇ ਵਿੱਚ ਵੀ ਉਹ ਕਿਸਾਨਾਂ ਦੀ ਖਾਸ ਤੌਰ ਤੇ ਤੇ ਸਿੱਖਾਂ ਦੀ ਪਾਰਟੀ ਪਹਿਲੇ ਨੰਬਰ ਤੇ ਸਮਝਿਆ ਜਾਂਦਾ ਰਿਹਾ। ਉੱਨੀ ਸੌ ਪਚਾਨਵੇਂ ਦੇ ਵਿੱਚ ਅਕਾਲੀ ਦਲ ਦੇ ਵਿੱਚ ਇਹ ਸ਼ਿਫਟ ਆਂਦਾ ਕਿ ਉਹ ਬਹੁਤ ਵੱਡੇ ਪੱਧਰ ਤੇ ਹਿੰਦੂਆਂ ਦੀ ਪਾਰਟੀ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਔਰ ਅਕਾਲੀ ਦਲ ਦਾ ਸਰੂਪ ਬਦਲ ਕੇ ਇੱਕ ਪੰਜਾਬੀ ਦਲ ਦਾ ਸਰੂਪ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਦੇਖੋ, ਬਦਲਦੇ ਸਮੇਂ ਮੁਤਾਬਕ ਉਹ ਵੀ ਬਹੁਤ ਪ੍ਰੈਕਟੀਕਲ ਸੀ, ਉਹਦੇ ਵਿੱਚ ਵੀ ਕੋਈ ਗਲਤ ਨਹੀਂ ਸੀ। ਅੱਜ ਵੀ ਉਹਨਾਂ ਦੀ ਇਹ ਸੋਚ ਗਲਤ ਨਹੀਂ ਹੈ। ਲੇਕਿਨ ਪ੍ਰੋਬਲਮ ਕੀ ਆਈ ਕਿ ਜਦੋਂ ਸਿੱਖ ਮਸਲੇ ਉਲਝਦੇ ਗਏ, ਜਿਨ੍ਹਾਂ ਵਿੱਚੋਂ ਬੰਦੀ ਸਿੰਘਾਂ ਦਾ ਇੱਕ ਬਹੁਤ ਵੱਡਾ ਮਸਲਾ ਸੀ, ਤਾਂ ਹੁਣ ਉਹਨਾਂ ਦੇ ਲਈ ਜੇ ਵਾਪਸ ਉਹਨਾਂ ਨੇ ਪਿੰਡਾਂ ਵਿੱਚ ਜਾਣਾ ਸੀ, ਸਿੱਖਾਂ ਵਿੱਚ ਜਾਣਾ ਸੀ, ਤਾਂ ਉਹਨਾਂ ਨੇ ਕੁਝ ਇਹੋ ਜਿਹੀਆਂ ਚੀਜ਼ਾਂ ਲੈ ਕੇ ਜਾਣਾ ਸੀ। ਉਹਨਾਂ ਨੂੰ ਸਿੱਖਾਂ ਨੇ ਸਵਾਲ ਕਰਨੇ ਸੀ ਕਿ ਬੰਦੀ ਸਿੰਘਾਂ ਬਾਰੇ ਤੁਹਾਡਾ ਕੀ ਖਿਆਲ ਹੈ। ਔਰ ਜਿਵੇਂ ਅੰਮ੍ਰਿਤਪਾਲ, ਭਾਵੇਂ ਕੁਝ ਵੀ ਆ ਸੀ, ਅੰਮ੍ਰਿਤਪਾਲ ਨਾਲ ਮੇਰੇ ਵਿਚਾਰਾਂ ਦਾ ਮਤਭੇਦ ਰਿਹਾ, ਮੈਂ ਖੁੱਲ੍ਹ ਕੇ ਬੋਲਿਆ, ਠੀਕ ਹੈ, ਲੇਕਿਨ ਅੰਮ੍ਰਿਤਪਾਲ ਦੇ ਉੱਪਰ ਜਿਵੇਂ ਐਨ ਐਸ ਏ ਲਗਾਈ ਗਈ, ਉਹ ਇੱਕ ਬਹੁਤ ਪਰੇਸ਼ਾਨ ਕਰਨ ਵਾਲੀ ਗੱਲ ਸੀ।
ਹੁਣ ਹੁਣ
ਇੱਕ ਮਿੰਟ, ਮੈਨੂੰ ਗੱਲ ਪੂਰੀ ਕਰਨ ਦਿਓ। ਤਾਂ ਇਹੋ ਜਿਹੇ ਅਤੀਤ ਦੇ ਮੁੱਦੇ ਸੀ ਵਿਜੇ, ਜਿੰਨਾ ਕਰਕੇ ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਅਸ਼ੋਰਟੀ ਮੰਗਦਾ ਹੋਊਗਾ। ਭਾਜਪਾ ਕੋਲੇ ਹਾਲ ਦੀ ਘੜੀ ਉਹਦੀ ਕੋਈ ਅਸ਼ੋਰਟੀ ਨਹੀਂ ਹੋਣੀ ਜਾਂ ਉਹਨਾਂ ਦਾ ਥਿੰਕ ਟੈਂਕ ਇਸ ਬਾਰੇ ਸੋਚ ਨਹੀਂ ਰਿਹਾ ਹੋਣਾ, ਠੀਕ ਹੈ। ਤਾਂ ਮੈਨੂੰ ਲੱਗਦਾ ਕਿ ਇਹ ਅਤੀਤ ਦੇ ਮੁੱਦੇ ਇੱਕ ਵੱਡਾ ਇਸ਼ੂ ਹੋਣਗੇ।
ਹੁਣ ਚਾਰ ਪਾਰਟੀਆਂ ਨੇ ਇਸ ਸਮੇਂ ਲੋਕ ਸਭਾ ਦੀ ਇਲੈਕਸ਼ਨ ਵਿੱਚ, ਜੇ ਗੱਠਜੋੜ ਨਹੀਂ ਹੁੰਦਾ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਚਾਰ ਪਾਰਟੀਆਂ ਹੋਣਗੀਆਂ। ਜੇ ਵੋਟ ਪਰਸੈਂਟ ਦੀ ਗੱਲ ਕਰੀਏ ਕਿ ਅਕਾਲੀ ਦਲ ਕੋਲ ਇੰਨਾ ਵੋਟ ਪਰਸੈਂਟ ਮੌਜੂਦ ਹੈਗਾ ਕਿ ਤੇਰਾਂ ਸੀਟਾਂ ਵਿੱਚੋਂ ਕੁਝ ਸੀਟਾਂ ਕੱਢ ਕੇ ਲੈ ਜਾਣ? ਸਤਾਈ ਦੀ ਵੀ ਜੇ ਗੱਲ ਕਰੀਏ ਤਾਂ ਕੀ ਜਿੱਤ ਜਾਏਗੀ ਅਕਾਲੀ ਦਲ ਜੇ ਉਹਨਾਂ ਕੋਲ ਵੋਟ ਪਰਸੈਂਟ ਹੈਗਾ, ਆਪਦਾ ਆਪਦਾ ਕਾਡਰ ਹੈਗਾ, ਜੇ ਚਾਰ ਪਾਰਟੀਆਂ ਵਿੱਚ ਵੋਟ ਵੰਡੀ ਜਾਂਦੀ ਹੈ?
ਅ ਸਤਾਈ ਵਿਜੇ ਹਾਲੇ ਦੂਰ ਹੈ। ਮੈਨੂੰ ਲੱਗਦਾ ਕਿ ਪਹਿਲਾ ਮਸਲਾ ਚੌਵੀ ਦਾ। ਮੈਨੂੰ ਲੱਗਦਾ ਕਿ ਆਪਾਂ ਪਹਿਲਾਂ ਜੇ ਚੌਵੀ ਦੇ ਉੱਪਰ ਫੋਕਸ ਕਰੀਏ ਤਾਂ ਮੈਂ ਤੁਹਾਨੂੰ ਵਾਪਸ ਉਸੇ ਗੱਲ ਤੇ ਲੈ ਕੇ ਆਉਣਾ ਚਾਹੂੰਗਾ ਕਿ ਚੌਵੀ ਦੇ ਵਿੱਚ ਦੋਨਾਂ ਪਾਰਟੀਆਂ ਤੇ ਇਹੋ ਜਿਹਾ ਕਿਹੜਾ ਪ੍ਰੈਸ਼ਰ ਸੀ ਕਿ ਦੋਨੋਂ ਪਾਰਟੀਆਂ ਸਮਝੌਤਾ ਨਹੀਂ ਕਰ ਸਕੀਆਂ। ਆਫ ਕੋਰਸ ਇਹ ਨਹੀਂ ਆਪਾਂ ਕਹਿ ਸਕਦੇ ਕਿ ਜੇ ਇਹ ਸਮਝੌਤਾ ਨਹੀਂ ਹੋਇਆ ਤੇ ਨੁਕਸਾਨ ਇਕੱਲੇ ਅਕਾਲੀਆਂ ਨੂੰ ਹੈ ਜਾਂ ਇਕੱਲੀ ਭਾਜਪਾ ਨੂੰ ਹੈ। ਦੋਨਾਂ ਨੂੰ ਕੁਛ ਨਾ ਕੁਛ ਨੁਕਸਾਨ ਵੀ ਹੋਇਆ ਹੋਊਗਾ, ਦੋਨਾਂ ਨੂੰ ਕੁਛ ਨਾ ਕੁਛ ਫਾਇਦਾ ਵੀ ਹੋਣ ਵਾਲਾ, ਠੀਕ ਹੈ। ਮੈਂ ਇੱਕ ਵਾਰੀ ਚੌਵੀ ਦੇ ਉੱਪਰ ਫੋਕਸਡ ਰਹਿਣਾ ਚਾਹੂੰਗਾ। ਉਹ ਇਹ ਹੈ ਵੀ ਜੇ ਕਿ ਪਹਿਲੀ ਗੱਲ ਇਹ ਕਿ ਭਾਜਪਾ ਨੂੰ ਇੱਕ, ਦੋਨਾਂ ਨੂੰ ਇੱਕ ਛੋਟਾ ਛੋਟਾ ਫਾਇਦਾ ਹੋਇਆ ਹੋ ਸਕਦਾ, ਇਹ ਇਹ ਵੀ ਇੱਕ ਸਿਚੁਏਸ਼ਨ ਦਾ ਸਮੀਕਰਨ ਬਣ ਸਕਦਾ। ਉਹ ਇਹ ਕਿ ਭਾਜਪਾ ਨੂੰ ਇਹ ਫਾਇਦਾ ਹੋ ਸਕਦਾ ਕਿ ਅਕਾਲੀ ਦਲ ਪ੍ਰਤੀ ਜਿਹੜੀ ਨਾਰਾਜ਼ਗੀ ਸੀ ਕਿ ਪੰਜਾਬ ਦੀ ਪਾਰਟੀ ਹੋ ਕੇ ਇਹਨਾਂ ਨੇ ਸਿੱਖਾਂ ਤੇ ਕਿਸਾਨਾਂ ਦੇ ਹੱਕ 'ਚ ਅਤੀਤ ਵਿੱਚ ਸਟੈਂਡ ਨਹੀਂ ਲਿੱਤਾ, ਬੰਦੀ ਸਿੰਘਾਂ ਦੀ ਗੱਲ ਨਹੀਂ ਕੀਤੀ, ਤਾਂ ਕਿਤੇ ਨਾ ਕਿਤੇ ਇਹ ਨਾਰਾਜ਼ਗੀ ਜੇ ਗੱਠਜੋੜ ਹੁੰਦਾ ਭਾਜਪਾ ਦੇ ਖਾਤੇ ਪੈ ਸਕਦੀ ਸੀ। ਠੀਕ ਉਸੇ ਤਰੀਕੇ ਨਾਲ ਕਿਸਾਨ ਬਿੱਲਾਂ ਵਾਲੀ ਨਾਰਾਜ਼ਗੀ ਅਕਾਲੀਆਂ ਨੂੰ ਝੇਲਣੀ ਪੈ ਸਕਦੀ ਸੀ। ਦੋਨੋਂ ਧਿਰਾਂ ਦੀ ਨਹੀਂ ਬਣੀ ਤਾਂ ਕਿਤੇ ਨਾ ਕਿਤੇ ਹੁਣ ਉਹ ਦੂਜੇ ਦੀ ਨਾਰਾਜ਼ਗੀ ਪਬਲਿਕ ਦੀ ਝੇਲਣ ਦੀ ਪੋਜੀਸ਼ਨ 'ਚ ਨਹੀਂ ਹੈ। ਲੇਕਿਨ ਨੁਕਸਾਨ ਦੀ ਜੇ ਗੱਲ ਕਰੀਏ, ਜਿਹੜਾ ਤੁਸੀਂ ਕਹਿੰਦੇ ਹੋ ਕਿ ਚੌਵੀ ਦੇ ਵਿੱਚ ਸਤਾਈ 'ਚ ਕੀ ਹੋਊਗਾ, ਉਹ ਨੁਕਸਾਨ ਇੱਥੋਂ ਨਿਕਲਣਾ ਸ਼ੁਰੂ ਕਰਨਾ।
ਭਾਜਪਾ ਕੋਲੇ ਇੱਕ ਬਹੁਤ ਜ਼ਬਰਦਸਤ ਮੌਕਾ ਸੀ ਕਿ ਭਾਜਪਾ ਅਕਾਲੀ ਦਲ ਦੇ ਨਾਲ ਦੁਬਾਰਾ ਰਿਲੇਸ਼ਨ ਸਹੀ ਕਰਦੀ। ਇਹ ਠੀਕ ਹੈ ਕਿ ਉਹਨਾਂ ਨੂੰ ਕੁਝ ਮੁੱਦੇ ਭਾਜਪਾ ਨੂੰ, ਜਿਵੇਂ ਕਿ ਕਿਸਾਨ ਬਿੱਲ ਹੋ ਗਿਆ, ਫੈਡਰਲਿਜ਼ਮ ਦਾ ਮੁੱਦਾ, ਕਿਉਂਕਿ ਭਾਜਪਾ ਇੱਕ ਸਟਰੋਂਗ ਸੈਂਟਰ 'ਚ ਬਲੀਵ ਕਰਦੀ ਹੈ। ਫੈਡਰਲਿਜ਼ਮ ਦੇ ਵਿੱਚ ਭਾਜਪਾ ਉਵੇਂ ਨਹੀਂ ਖੜੀ ਜਿਵੇਂ ਕਿ ਖੇਤਰੀ ਪਾਰਟੀਆਂ ਖੜਦੀਆਂ ਨੇ। ਖੇਤਰੀ ਪਾਰਟੀਆਂ ਦਾ ਸਰੋਕਾਰ ਹਮੇਸ਼ਾ ਪੰਜਾਬ ਰਹੂਗਾ, ਆਪਣਾ ਸੂਬਾ ਰਹੂਗਾ। ਤਾਂ ਇਹਦਾ ਜੇ ਕਿਤੇ ਇਕੱਠੇ ਹੋ ਜਾਂਦੇ ਤੇ ਜੇ ਪੰਜਾਬ ਉਹਨਾਂ ਦੀ ਪ੍ਰਾਇੋਰਟੀ ਹੁੰਦਾ ਭਾਜਪਾ ਦੀ, ਤਾਂ ਗਰੰਟੀ ਨਾਲ ਅਕਾਲੀ ਦਲ ਨਾਲ ਆਉਣ ਦਾ ਭਾਜਪਾ ਨੂੰ ਜ਼ਿਆਦਾ ਫਾਇਦਾ ਹੁੰਦਾ।
ਸੀਟਾਂ ਦੀ ਵੰਡ ਨੂੰ ਵੰਡ ਨੂੰ ਲੈ ਕੇ ਹੋ ਸਕਦਾ ਵੀ ਭਾਜਪਾ ਜੋ ਹੈ ਪੰਜਾਹ ਪਰਸੈਂਟ ਸੀਟਾਂ ਮੰਗਦੀ ਹੋਵੇ ਅਕਾਲੀ ਦਲ ਕੋਲੋਂ ਪੰਜਾਬ ਦੇ ਵਿੱਚ, ਜਿਸ ਕਰਕੇ ਗੱਠਜੋੜ ਸਿਰੇ ਨਹੀਂ ਲੱਗਿਆ।
ਦੇਖੋ, ਕਈ ਇਹੋ ਜਿਹੇ ਮੁੱਦੇ ਹੋਣਗੇ, ਜਿਵੇਂ ਕਿ ਅਤੀਤ ਦੇ ਮੁੱਦਿਆਂ ਦੀ ਆਪਾਂ ਗੱਲ ਕੀਤੀ, ਵਰਤਮਾਨ ਦੇ ਵੀ ਮੁੱਦੇ ਹੋਣਗੇ ਕਿ ਹੁਣ ਅੜਚਨਾਂ ਕੀ ਆਈਆਂ ਹੋਣਗੀਆਂ। ਜਿਵੇਂ ਕਿ ਕੁਝ ਖਬਰਾਂ ਬਾਹਰ ਆ ਰਹੀਆਂ ਨੇ ਕਿ ਸੀਟਾਂ ਨੂੰ ਲੈ ਕੇ ਇੱਕ ਰੌਲਾ ਸੀਗਾ ਕਿ ਹੁਣ ਪੰਜ ਤੇ ਛੇ ਅੱਠ ਦਾ ਫਾਰਮੂਲਾ ਆਲਮੋਸਟ ਐਕਸੈਪਟਡ ਸੀ, ਲੇਕਿਨ ਕੁਝ ਲੋਕ ਕਹਿ ਰਹੇ ਨੇ ਕਿ ਨਹੀਂ, ਭਾਜਪਾ ਹਲੇ ਵੀ ਛੇ ਤੇ ਅੜੇ ਹੋਏ ਸੀ। ਅੰਦਰ ਕੀ ਹੈ ਸਾਨੂੰ ਨਹੀਂ ਪਤਾ, ਲੇਕਿਨ ਮੈਂ ਇੱਕ ਚੀਜ਼ ਤੁਹਾਨੂੰ ਤੁਹਾਡੇ ਚੈਨਲ ਤੇ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਅਕਾਲੀ ਦਲ ਦੇ ਕੁਝ ਸੀਨੀਅਰ ਆਗੂ ਛੇ ਸੀਟਾਂ ਦੇਣ ਨੂੰ ਵੀ ਤਿਆਰ ਸੀ ਕਿ ਤੁਸੀਂ ਛੇ ਦੇ ਦਿਓ, ਠੀਕ ਹੈ। ਤਾਂ ਜੋ ਮੈਂ ਸੁਣਿਆ ਹੈ ਨਾ, ਜੋ ਮੈਨੂੰ ਬਹੁਤ ਖਾਸ ਬੰਦਿਆਂ ਨੇ ਦੱਸਿਆ ਕਿ ਉਹ ਬੰਦੇ ਕਹਿੰਦੇ ਸੀ ਯਾਰ ਕਿਸੇ ਵੀ ਤਰੀਕੇ ਨਾਲ ਸਮਝੌਤਾ ਹੋ ਜੇ। ਉਹ ਬੰਦੇ ਕੌਣ ਹੈ, ਤੁਸੀਂ ਉਹਨਾਂ ਦਾ ਅੰਦਾਜ਼ਾ ਲਗਾਉਣ ਤੋਂ ਵੀ ਮੈਂ ਸਮਝਦਾ ਬਹੁਤ ਸੌਖਾ। ਲੇਕਿਨ ਉੱਥੇ ਸੁਖਬੀਰ ਬਾਦਲ ਹੋਰਾਂ ਦੇ ਕੋਲੇ ਇੱਕ ਜੋ ਸਵਾਲ ਸੀ ਉਹਨਾਂ ਦੀ ਟੀਮ ਦਾ, ਸੁਖਬੀਰ ਬਾਦਲ ਦੀ ਟੀਮ ਦਾ, ਉਹ ਇਹ ਸੀ ਕਿ ਜੇ ਅੱਜ ਤੁਸੀਂ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਅੱਜ ਤੁਸੀਂ ਛੇ ਦੇ ਦਿੰਦੇ ਹੋ, ਤਾਂ ਇਹਦਾ ਮਤਲਬ ਹੈ ਕਿ ਸਤਾਈ ਦੇ ਵਿੱਚ ਤੁਹਾਨੂੰ ਘੱਟੋ ਘੱਟ ਪੰਜਾਹ ਪਰਸੈਂਟ ਸੀਟਾਂ ਦੇਣੀਆਂ ਪੈ ਜਾਣਗੀਆਂ, ਆਲਮੋਸਟ ਪੰਜਾਹ ਦੇ ਨੇੜੇ ਤੇੜੇ, ਇੱਕ ਸੌ ਸਤਾਰਾਂ ਵਿੱਚੋਂ ਪੰਜਾਹ ਸੀਟਾਂ ਮੰਗਣਗੇ ਉਹ। ਤੇ ਜੇ ਪੰਜਾਹ ਸੀਟਾਂ ਉਸ ਵੇਲੇ ਭਾਜਪਾ ਨੂੰ ਦੇ ਦਿੰਦੇ ਤੇ ਪੈਂਹਠ ਦੇ ਉੱਪਰ ਬਾਕੀਆਂ ਦੇ ਉੱਪਰ ਰਹੀਆਂ ਦੇ ਉੱਪਰ ਅਕਾਲੀ ਦਲ ਲੜਦਾ, ਤੇ ਯਾਦ ਰੱਖੋ ਕਿ ਅਕਾਲੀ ਦਲ ਦੀ ਜਿਹੜੀ ਪਰੰਪਰਿਕ ਵੋਟ ਆ ਨਾ, ਬਹੁਤੀ ਸਿੱਖ ਵੋਟ ਆ, ਤੇ ਉਹ ਅਨਪ੍ਰੈਡਿਕਟੇਬਲ ਵੋਟ ਹੈ, ਉਹ ਮੂਡ ਦੇ ਉੱਪਰ ਹੈ, ਜੋਸ਼ ਦੇ ਵਿੱਚ ਜਾ ਕੇ ਵੋਟ ਪੈਂਦੀ ਆ ਉਹ। ਲੇਕਿਨ ਭਾਜਪਾ ਸ਼ਹਿਰ ਦੇ ਵਿੱਚੋਂ ਪੰਜਾਬ 'ਚ ਜ਼ਿਆਦਾ ਸੀਟਾਂ ਕੱਢ ਸਕਦੀ ਸੀ ਤੇ ਫਿਰ ਇਤਿਹਾਸ ਬਦਲ ਸਕਦਾ ਸੀ ਕਿ ਪੰਜਾਬ ਦੇ ਵਿੱਚ ਭਾਜਪਾ ਆਪਣਾ ਸੀਐਮ ਲਾਉਣ ਦੀ ਕੋਸ਼ਿਸ਼ ਕਰਦੀ, ਭਾਜਪਾ ਅਜਿਹਾ ਕਰ ਸਕਦੀ ਸੀ। ਔਰ ਭਾਜਪਾ ਦੀ ਇਹ ਸੋਚ ਬਹੁਤ ਕੈਲਕੂਲੇਟਡ ਸੀ ਕਿ ਅੱਜ ਜੇ ਛੇ ਮਿਲ ਜਾਂਦੀਆਂ ਤਾਂ ਅਗਾਂਹ ਪੰਜਾਹ ਤੇ ਦਾਅਵਾ ਕਰਾਂਗੇ। ਇੱਕ ਮੈਂ ਮੰਨ ਲੈਣਾ ਕਿ ਇਹ ਵੀ ਇੱਕ ਬਹੁਤ ਵੱਡੀ ਅੜਚਨ ਹੋਊਗੀ, ਲੇਕਿਨ ਕਿਤੇ ਨਾ ਕਿਤੇ ਇਹ ਵੀ ਰੌਲਾ ਹੈ ਕਿ ਐਸਜੀਪੀਸੀ ਦੇ ਵਿੱਚ ਵੀ ਇੱਕ ਥੋੜਾ ਜਿਹਾ ਘਸਮਾਨ ਪਿਆ ਹੋਇਆ ਸੀ। ਐਚਡੀ ਦੇ ਵਿੱਚ ਕਿਤੇ ਨਾ ਕਿਤੇ ਉਹ ਵੀ ਹਿੰਟ ਦਿੱਤਾ ਗਿਆ ਕਿ ਭਾਜਪਾ ਕਿਤੇ ਨਾ ਕਿਤੇ ਚਾਹੁੰਦੀ ਸੀ ਕਿ ਐਸਜੀਪੀਸੀ ਦੇ ਵਿੱਚ ਵੀ ਉਹਨਾਂ ਨੂੰ ਸੀਟਾਂ ਥੋੜ੍ਹੀਆਂ ਜਿਹੀਆਂ ਦਿੱਤੀਆਂ ਜਾਣ ਕਿ ਅਸੀਂ ਆਪਦੇ ਬੰਦੇ ਖੜੇ ਕਰ ਸਕਦੇ ਹੋਈਏ। ਉਹ ਅਕਾਲੀ ਦਲ ਤੋਂ ਸ਼ਾਇਦ ਇਹੋ ਜਿਹੀ ਵੀ ਕੋਈ ਡਿਮਾਂਡ ਕਰ ਰਹੇ ਸੀ, ਔਰ ਜੇ ਅਕਾਲੀ ਦਲ ਅਜਿਹਾ ਮੰਨ ਲੈਂਦਾ ਇਹੋ ਜਿਹੀ, ਤਾਂ ਸਮਝ ਲਓ ਅਕਾਲੀ ਦਲ ਖਤਮ ਹੋ ਗਿਆ ਸੀ। ਕਿਉਂਕਿ ਐਸਜੀਪੀਸੀ ਨਿਰੋਲ ਸਿੱਖਾਂ ਦੀ ਬਾਡੀ ਹੈ, ਉਹ ਗੁਰਦੁਆਰਿਆਂ ਦੇ ਲਈ ਬਣੀ ਹੋਈ ਹੈ, ਸਿੱਖ ਭਲੇ ਦੇ ਲਈ ਬਣੀ ਹੋਈ ਹੈ। ਤੇ ਦੱਸਿਆ ਤਾਂ ਇਹ ਜਾਂਦਾ ਕਿ ਇਹ ਇੱਕ ਬਹੁਤ ਵੱਡਾ ਇਸ਼ੂ ਸੀ, ਔਰ ਇੱਥੇ ਸੁਖਬੀਰ ਬਾਦਲ ਦੀ ਟੀਮ ਇੱਕਦਮ ਬੈਕ ਆਊਟ ਕਰ ਗਈ ਕਿ ਇਹ ਤਾਂ ਮੁੱਦਾ ਕਿਸੇ ਵੀ ਤਰੀਕੇ ਦੇ ਨਾਲ ਸਵੀਕਾਰ ਹੋ ਹੀ ਨਹੀਂ ਸਕਦਾ।
ਇਸ ਤੋਂ ਬਾਅਦ ਸਮਝ ਲਓ ਕਿ ਲੋਕਾਂ ਦੇ ਵਿੱਚ ਅਕਾਲੀ ਦਲ ਦਾ ਜਾਣਾ ਬਹੁਤ, ਜੇ ਇਸ ਮੁੱਦੇ ਦੇ ਉੱਪਰ ਸੁਖਬੀਰ ਬਾਦਲ ਦੀ ਟੀਮ ਨੇ ਛੱਡਿਆ, ਮੈਂ ਸਮਝਦਾ ਉਹਨਾਂ ਨੇ ਬਹੁਤ ਸਿਆਣਪ ਕੀਤੀ, ਬਹੁਤ ਕਮਾਲ ਦਾ ਕੰਮ ਕੀਤਾ।
ਕਾਂਗਰਸ ਨੇ ਜੋ ਕੀਤਾ ਸੀ, ਦਰਬਾਰ ਸਾਹਿਬ ਤੇ ਅਟੈਕ ਕੀਤਾ, ਬਹੁਤ ਵੱਡਾ ਉਹ ਅਟੈਕ ਸੀ, ਸਿੱਖਾਂ ਦੇ ਉੱਤੇ ਇੱਕ ਅਟੈਕ ਸੀ, ਉਸ ਦੇ ਬਾਵਜੂਦ ਵੀ ਤਿੰਨ ਵਾਰੀ ਗਵਰਨਮੈਂਟ ਬਣਾ ਜਾਂਦੇ ਨੇ। ਅਕਾਲੀ ਦਲ ਉੱਤੇ ਬਲੇਮ ਇਹ ਲੱਗਦਾ ਹੈ ਕਿ ਉਹਨਾਂ ਨੇ ਬੇਅਦਬੀ ਕਰਵਾਈ, ਉਹਨਾਂ ਨੇ ਉਸ ਸਮੇਂ ਸਹੀ ਫੈਸਲੇ ਨਹੀਂ ਲਏ, ਇਹ ਇਲਜ਼ਾਮ ਹੁਣ ਵੀ ਲੱਗਦਾ। ਤੇ ਅਕਾਲੀ ਦਲ ਕੀ ਵਾਪਸ ਆ ਜਾਏਗੀ ਜੇ ਕਾਂਗਰਸ ਵਾਪਸ ਆ ਸਕਦੀ ਹੈ?
ਸੌ ਪਰਸੈਂਟ ਵਾਪਸ ਆ ਰਹੀ ਹੈ ਅਕਾਲੀ ਦਲ। ਉਹਨਾਂ ਨੂੰ ਥੱਲੇ ਦੇਖੋ, ਉਸ ਵੇਲੇ ਵੀ ਮੈਂ ਤੁਹਾਨੂੰ ਕਿਹਾ ਸੀ ਕਿ ਅਕਾਲੀ ਦਲ ਵਾਪਸ ਆਊਗਾ। ਅਕਾਲੀ ਦਲ ਦੇ ਵਾਪਸ ਆਉਣ ਦੇ ਪਿੱਛੇ ਲੌਜਿਕ ਇਹ ਹੈ ਕਿ ਅਕਾਲੀ ਦਲ ਭਾਵੇਂ ਪਿਛਲੀਆਂ ਦੋ ਟਰਮਸ ਦੇ ਵਿਚਕਾਰ ਉਹਨਾਂ ਨੇ ਬਜਰ ਵੱਡੀਆਂ ਮਿਸਟੇਕਸ ਕੀਤੀਆਂ, ਠੀਕ ਹੈ, ਲੇਕਿਨ ਇੱਕੋ ਇੱਕ ਅਜਿਹੀ ਪਾਰਟੀ ਹੈ ਜਿਹੜੀ ਲੋੜ ਪੈਣ ਤੇ ਪੰਜਾਬ ਲਈ ਖੜ ਸਕਦੀ ਹੈ। ਅੱਛਾ, ਇੱਕ ਆਪਾਂ ਹੋਰ ਚੀਜ਼, ਮੈਂ ਮੈਂ ਉਹਨਾਂ ਦਾ ਕੋਈ ਪੱਖ ਨਹੀਂ ਪੂਰ ਰਿਹਾ, ਲੇਕਿਨ ਜੋ ਸਿਨੈਰੀਓ 'ਚ ਨਜ਼ਰ ਆ ਰਿਹਾ, ਮੈਂ ਤੁਹਾਨੂੰ ਉਹ ਚੀਜ਼ ਵੱਲ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ ਵਿਜੇ, ਜਿਹਦਾ ਬਹੁਤ ਲੋਕਾਂ ਵੱਲ ਧਿਆਨ ਨਹੀਂ ਹੈ, ਸ਼ਾਇਦ ਅਕਾਲੀ ਦਲ ਦਾ ਵੀ ਧਿਆਨ ਨਹੀਂ ਹੈ। ਜਦੋਂ ਕਿਸਾਨ ਅੰਦੋਲਨ ਦੇ ਲਈ ਲੜਾਈ ਛਿੜਦੀ ਹੈ ਤਾਂ ਕਿਸਾਨ ਅੰਦੋਲਨ ਦੇ ਦੌਰਾਨ ਹਰਸਿਮਰਤ ਬਾਦਲ ਕੌਰ ਹੋਰਾਂ ਨੂੰ ਅਸਤੀਫਾ ਦੇਣਾ ਪੈਂਦਾ, ਠੀਕ ਹੈ, ਉਹ ਅਸਤੀਫਾ ਦਿੰਦੇ ਆ, ਸਮਝਦੇ ਹੋ, ਉਹ ਅਸਤੀਫਾ ਦਿੰਦੇ ਆ। ਉਹ ਅਸੀਂ ਇਹਨੂੰ ਐਦਾਂ ਕਹਿ ਸਕਦੇ ਹਾਂ ਕਿ ਲੋਕਾਂ ਦੇ ਪ੍ਰੈਸ਼ਰ ਥੱਲੇ ਉਹਨਾਂ ਨੇ ਅਸਤੀਫਾ ਦਿੱਤਾ, ਪਰ ਸੱਚ ਇਹ ਹੈ ਕਿ ਅਸਤੀਫਾ ਦਿੱਤਾ। ਹੁਣ ਮੈਂ ਸਵਾਲ ਕਰਦਾ ਕਾਂਗਰਸ ਨੂੰ, ਹੁਣ ਮੈਂ ਸਵਾਲ ਕਰਦਾ ਭਾਜਪਾ ਦੇ ਪੰਜਾਬ ਯੂਨਿਟ ਨੂੰ ਤੇ ਆਪ ਦੇ ਪੰਜਾਬ ਯੂਨਿਟ ਨੂੰ ਕਿ ਜੇ ਦਿੱਲੀ ਨੇ ਪੰਜਾਬ ਨਾਲ ਕੋਈ ਇਦਾਂ ਧੱਕਾ ਕੀਤਾ ਹੁੰਦਾ, ਇਹਨਾਂ ਚੋਂ ਕੋਈ ਵੀ ਅਸਤੀਫਾ ਦਿੰਦਾ? ਹਰਿਆਣੇ ਨੇ ਸ਼ਰੇਆਮ ਪੰਜਾਬ ਦੇ ਇਲਾਕੇ ਦੇ ਵਿੱਚ ਗੋਲੀਆਂ ਚਲਾਈਆਂ ਔਰ ਪੰਜਾਬ ਦਾ ਕੋਈ ਪੋਲੀਟੀਕਲ ਪਾਰਟੀ ਕੁਸਕੀ ਨਹੀਂ। ਹੁਣ ਅੰਦਾਜ਼ਾ ਲਗਾਓ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਹੁੰਦਾ ਤੇ ਫਿਰ ਹਰਿਆਣਾ ਪੰਜਾਬ ਤੇ ਗੋਲੀ ਚਲਾਉਂਦਾ ਤੇ ਉਸ ਵੇਲੇ ਅਕਾਲੀ ਦਲ ਦੀ ਕੀ ਪੋਜੀਸ਼ਨ ਬਣਦੀ? ਕੀ ਅਕਾਲੀ ਦਲ ਸਟੈਂਡ ਲੈਂਦਾ ਨਾ ਲੈਂਦਾ? ਆਪ ਨੇ ਸਟੈਂਡ ਨਹੀਂ ਦਿੱਤਾ। ਆਪ ਨੇ ਸਗੋਂ ਉਹਨਾਂ ਗੋਲੀਆਂ ਨਾਲੋਂ ਜ਼ਿਆਦਾ ਜਦੋਂ ਕੇਜਰੀਵਾਲ ਨੂੰ ਅਰੈਸਟ ਕੀਤਾ ਜਾਂਦਾ, ਆਪ ਨੇ ਜ਼ਿਆਦਾ ਸਰਗਰਮੀ ਉੱਥੇ ਦਿਖਾਈ, ਹਾਲਾਂਕਿ ਦਿਖਾਈ ਉਹ ਵੀ ਇੱਕ ਡਰਾਮੇ ਦੇ ਤੌਰ ਤੇ। ਮੈਂ ਨਹੀਂ ਮੰਨਦਾ ਕਿ ਬਹੁਤ ਪੰਜਾਬ ਸੀਰੀਅਸਲੀ ਲਿੱਤਾ ਉਹਨਾਂ ਨੇ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ, ਪਰ ਹਕੀਕਤ ਦੇ ਵਿੱਚ ਅਕਾਲੀ ਦਲ ਸੀ ਜਿਹੜਾ ਅਸਤੀਫਾ ਦੇ ਗਿਆ। ਤੁਸੀਂ ਯਕੀਨ ਮੰਨੋ ਕਿ ਜੇ ਮੰਨ ਲਓ ਭਾਜਪਾ ਪੰਜਾਬ ਹੁੰਦੀ, ਭਾਜਪਾ ਪੰਜਾਬ ਦਾ ਕੋਈ ਕੁਸਕਦਾ? ਜਾਂ ਕਾਂਗਰਸ ਪੰਜਾਬ ਹੁੰਦੀ, ਜੇ ਕਾਂਗਰਸ ਨੇ ਧੱਕਾ ਕੀਤਾ ਹੁੰਦਾ? ਜੇ ਪੰਜਾਬ ਦਾ ਨੁਕਸਾਨ ਦਰਬਾਰਾ ਸਿੰਘ ਨੇ ਪਾਣੀਆਂ ਦੇ ਮਸਲੇ ਵੇਲੇ ਕੀਤਾ, ਜਿੱਤ ਗਏ ਸੀ ਪੰਜਾਬ 'ਚ ਅਸੀਂ ਪਾਣੀਆਂ ਦਾ ਮਸਲਾ ਹਾਈ ਕੋਰਟ ਦੇ ਵਿੱਚ, ਤੇ ਉਸੇ ਵੇਲੇ ਕਾਂਗਰਸ ਨੇ ਘੂਰੀ ਵੱਟੀ ਇੰਦਰਾ ਗਾਂਧੀ ਨੇ ਤੇ ਦਰਬਾਰਾ ਸਿੰਘ ਇੱਕ ਮਿੰਟ ਦੇ ਵਿੱਚ ਉਹ ਕੇਸ ਵਾਪਸ ਲੈ ਗਿਆ। ਠੀਕ ਹੈ, ਇਕੱਲੇ ਅਕਾਲੀਆਂ ਨੂੰ ਤੁਸੀਂ ਕਹੋ ਕਿ ਜੀ ਉਹਨਾਂ ਨੇ ਕਿਸਾਨ ਅੰਦੋਲਨ ਵੇਲੇ, ਮੈਂ ਫੇਰ ਕਹਿੰਦਾ ਮੈਂ ਅਕਾਲੀਆਂ ਦੇ ਹੱਕ 'ਚ ਨਹੀਂ ਬੋਲ ਰਿਹਾ, ਪਰ ਹੱਥ ਅੰਕੜੇ ਇਹ ਕਹਿੰਦੇ ਕਿ ਅਤੀਤ ਦੇ ਵਿੱਚ ਸੈਂਟਰ ਦੇ ਪ੍ਰੈਸ਼ਰ ਥੱਲੇ ਜਿੰਨਾ ਨੁਕਸਾਨ ਕਾਂਗਰਸ ਨੇ ਪੰਜਾਬ ਦਾ ਕੀਤਾ ਤੇ ਜਿੰਨਾ ਮਤਲਬ ਕਿ ਆਪ ਹੁਣ ਕਰ ਰਹੀ ਹੈ, ਉਹਦੇ ਮੁਕਾਬਲੇ ਅਕਾਲੀਆਂ ਦੀ ਕੋਈ ਵੱਡੀ ਇਹ ਗੱਲ ਨਹੀਂ ਸੀ। ਹਰਸਿਮਰਤ ਬਾਦਲ ਨੇ ਭਾਵੇਂ ਤੁਸੀਂ ਕਹੋ ਮਜਬੂਰੀ ਨੂੰ ਦਿੱਤਾ, ਇਹ ਤੁਸੀਂ ਕਹਿੰਦੇ ਮਜਬੂਰੀ ਨੂੰ ਦਿੱਤਾ, ਪਰ ਉਸ ਨੇ ਅਸਤੀਫਾ ਦਿੱਤਾ। ਇਹ ਇੱਕ ਉਹਨਾਂ ਦੇ ਹੱਕ 'ਚ ਜਾਣ ਵਾਲੀ ਗੱਲ ਹੈ ਔਰ ਇਹ ਚੀਜ਼ ਪੰਜਾਬ ਰਿਅਲਾਈਜ਼ ਕਰੂਗਾ।
ਵੀ ਇੱਕ ਵੀ ਸਮਝਣ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਨੈਗੇਟਿਵ ਵੋਟ ਹਮੇਸ਼ਾ ਬਹੁਤ ਅਸਰ ਪਾਉਂਦੀ ਹੈ। ਜੇ ਆਪ ਐਡੇ ਵੱਡੇ ਪੱਧਰ ਤੇ ਉੱਭਰ ਕੇ ਆਈ ਨਾ, ਇਹਦੇ ਵਿੱਚ ਆਪ ਦੀ ਕਰਾਮਾਤ ਨਹੀਂ ਸੀ ਇੰਨੀ ਜਿੰਨੀ ਕਿ ਕਾਂਗਰਸ ਤੇ ਅਕਾਲੀ ਦਲ ਦੇ ਖਿਲਾਫ ਲੋਕਾਂ ਦੀ ਨਾਰਾਜ਼ਗੀ ਸੀ। ਨੈਗੇਟਿਵ ਸੈਂਟੀਮੈਂਟ ਪੰਜਾਬ 'ਚ ਹਮੇਸ਼ਾ ਹਾਈ ਹੁੰਦਾ। ਹੁਣ ਫਰਕ ਇਸ ਗੱਲ ਤੇ ਪਊਗਾ ਕਿ ਇਹ ਨੈਗੇਟਿਵ ਸੈਂਟੀਮੈਂਟ ਆਪ ਦੇ ਕਿੰਨਾ ਖਿਲਾਫ ਹੈ ਤੇ ਅਕਾਲੀ, ਭਾਜਪਾ ਜਾਂ ਕਾਂਗਰਸ ਉਸ ਨੂੰ ਕੈਸ਼ ਕਿਵੇਂ ਕਰਦੀ ਹੈ।
ਸਵਾਲ ਹੈ ਕਿ ਸਿੱਖਿਆ ਕੀ ਹੈ ਅਕਾਲੀ ਦਲ ਨੇ ਦਸ ਸਾਲ ਤੋਂ ਬਾਹਰ ਰਹਿ ਕੇ? ਲੋਕ ਪੁੱਛਦੇ ਨੇ ਵੀ ਸਿੱਖਿਆ ਕੀ ਹੈ ਤੁਸੀਂ? ਕਿ ਪੁਰਾਣੀ ਗਲਤੀਆਂ ਸਿੱਖ ਲਈਆਂ? ਕਿ ਭਾਜਪਾ ਨਾਲ ਬਿਨਾਂ ਸ਼ਰਤ ਅਲਾਈਅੰਸ ਕੀਤਾ ਛਿਆਨਵੇਂ ਦੇ ਵਿੱਚ, ਉਸ ਤੋਂ ਗਲਤੀ ਸਿੱਖ ਲਈ, ਗਲਤੀ ਮੰਨ ਲਈ ਹੈ? ਪਹਿਲੀ ਵਾਰ ਤੀਹ ਸਾਲ ਤੋਂ ਉੱਪਰ ਹੋ ਜਾਣਗੇ ਅਕਾਲੀ ਭਾਜਪਾ ਅਲੱਗ-ਅਲੱਗ ਚੋਣਾਂ ਲੜਨ ਜਾ ਰਹੇ ਨੇ। ਸਿੱਖਿਆ ਕੀ ਹੈ? ਜੇ ਇਹੀ ਗੱਲ ਆਪਾਂ ਕਰ ਲਈਏ, ਕੱਲ ਨੂੰ ਸੁਖਬੀਰ ਇੱਕ ਪਰਸੈਂਟ ਮੰਨ ਲਓ, ਸੁਖਬੀਰ ਸਿੰਘ ਬਾਦਲ ਕੱਲ ਨੂੰ ਸੀਐਮ ਬਣ ਜਾਂਦੇ ਨੇ, ਆ ਦਸ ਦਸ ਸਾਲ ਚ ਕੀ ਸਿੱਖ ਲਿਆ ਉਹਨਾਂ ਨੇ? ਕੀ ਜਾ ਕੇ ਡਿਲੀਵਰ ਕਰਨਗੇ ਲੋਕਾਂ ਨੂੰ? ਲੋਕ ਹੁਣ ਤੱਕ ਕਹਿ ਰਹੇ ਨੇ ਵੀ ਸਾਡੇ ਉੱਤੇ ਕੇਸ ਪਏ ਹੋਏ ਨੇ, ਲੋਕ ਹੁਣ ਤੱਕ ਕਹਿ ਰਹੇ ਨੇ ਚਿੱਟੇ ਦਾ ਲਗਾਤਾਰ ਹੀ ਜ਼ਿਕਰ ਚੱਲਦਾ ਆ ਰਿਹਾ, ਅਕਾਲੀ ਦਲ ਪ੍ਰੋਟੈਸਟ ਕਰਦੀ ਬਾਰਡਰਾਂ ਦੇ ਉੱਤੇ ਜਾ ਕੇ। ਸਿੱਖਿਆ ਕੀ ਹੈ ਦਸ ਸਾਲ ਬਾਅਦ ਰਹਿ ਰਹਿ ਕੇ? ਜੇ ਸਿੱਖਿਆ ਕਿ ਉਸ ਉੱਪਰ ਅਮਲ ਕਰਨਗੇ ਜਾ ਕੇ?
ਦੇਖੋ, ਇਹ ਤਾਂ ਉਹਨਾਂ ਨੇ ਹੁਣ ਪ੍ਰੂਵ ਕਰਨਾ। ਪਹਿਲੀ ਗੱਲ ਤਾਂ ਇਹ ਹੈ ਕਿ ਕੀ ਪੰਜਾਬ ਉਹਨਾਂ ਨੂੰ ਇੱਕ ਚਾਂਸ ਦਿੰਦਾ, ਠੀਕ ਹੈ, ਇਹ ਤਾਂ ਬਾਅਦ ਦੀ ਗੱਲ ਹੈ ਨਾ। ਹਾਲੇ ਤਾਂ ਪਤਾ ਲੱਗੂਗਾ ਕਿ ਪੰਜਾਬ ਉਹਨਾਂ ਨੂੰ ਦੁਬਾਰਾ ਕਿੰਨਾ ਕੁ ਐਕਸੈਪਟ ਕਰਦਾ। ਹਾਲ ਦੀ ਘੜੀ ਜੋ ਇਨੀਸ਼ੀਅਲ ਆਪਾਂ ਨੂੰ ਗਰਾਊਂਡ ਤੋਂ ਰਿਪੋਰਟਾਂ ਮਿਲ ਰਹੀਆਂ ਨੇ, ਤਾਂ ਉੱਥੋਂ ਇਹ ਲੱਗਣ ਲੱਗ ਪਿਆ ਕਿ ਅਕਾਲੀ ਦਲ ਦੀ ਵਾਪਸੀ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਹੁਣ ਹਰ ਇੱਕ ਜਗ੍ਹਾ ਤੇ ਲੋਕਾਂ 'ਚ ਉਨੀ ਨਾਰਾਜ਼ਗੀ ਨਹੀਂ ਹੈ। ਕਿਉਂਕਿ ਪੰਜਾਬ ਦੇ ਲੋਕਾਂ ਦਾ ਇੱਕ ਸੁਭਾਅ ਹੈ ਕਿ ਪੰਜਾਬ ਦੇ ਲੋਕ ਨਾ ਦੋ ਤਿੰਨ ਸਾਲਾਂ ਬਾਅਦ ਭੁੱਲ ਜਾਂਦੇ ਨੇ ਮਸਲਾ। ਇਹ ਸ਼ਾਇਦ ਸਾਰੇ ਦੇਸ਼ ਵਿੱਚ ਹੀ ਵਾਪਰਦਾ, ਲੇਕਿਨ ਪੰਜਾਬ 'ਚ ਬਹੁਤ ਜ਼ਿਆਦਾ ਵਾਪਰਦਾ। ਜੇ ਅਜਿਹਾ ਨਾ ਵਾਪਰਦਾ ਹੁੰਦਾ, ਕਾਂਗਰਸ ਕਦੇ ਵਾਪਸ ਨਹੀਂ ਸੀ ਆ ਸਕਦੀ। ਤਾਂ ਕਾਂਗਰਸ ਨੂੰ ਵੀ ਲੋਕਾਂ ਨੇ ਮਾਫ ਕੀਤਾ, ਅਕਾਲੀ ਦਲ ਨੂੰ ਵੀ ਲੋਕ ਮਾਫ ਕਰ ਦੇਣਗੇ, ਅਕਾਲੀ ਦਲ ਵਾਪਸ ਆਊਗਾ। ਔਰ ਖਾਸ ਤੌਰ ਤੇ ਜਿਵੇਂ ਉਹਨਾਂ ਨੇ ਹੁਣ ਸਟੈਂਡ ਲੈ ਲਿਆ ਕਿ ਅਸੀਂ ਖੇਤਰੀ ਪਾਰਟੀਆਂ, ਜਾਂ ਉਹ ਇਸ ਗੱਲ ਨੂੰ ਜੇ ਕੈਸ਼ ਕਰ ਸਕੇ ਉਹਨਾਂ ਦੀ ਟੀਮ, ਤਾਂ ਇਹੀ ਹੈ ਕਿ ਅਸੀਂ ਭਾਜਪਾ ਨੂੰ ਨਾ ਕਰਤੀ ਕਿਉਂਕਿ ਉਹ ਸੈਂਟ ਪੰਜਾਬ ਦੇ ਮੁੱਦੇ ਜਿਹੜੇ ਸੀ ਉਹਨਾਂ ਉੱਪਰ ਸੈਟੀਸਫਾਈ ਸਾਨੂੰ ਜਵਾਬ ਨਹੀਂ ਸੀ ਦੇ ਰਹੇ। ਇਹ ਚੀਜ਼ ਭਾਜਪਾ ਨੂੰ ਬਹੁਤ ਨੁਕਸਾਨ ਦੇਊਗੀ। ਜੇ ਭਾਜਪਾ ਇਸ ਨੂੰ ਨਾ ਸੰਭਾਲ ਪਾਈ ਤਾਂ ਪੰਜਾਬ ਦੇ ਵਿੱਚ ਭਾਜਪਾ ਨੂੰ ਹੋਰ ਵੱਡਾ ਡੈਮੇਜ ਹੋਣ ਵਾਲਾ।
ਨਹੀਂ, ਜੇ ਸੱਤਾ ਵਿੱਚ ਆ ਗਈ congress party ਚੁਰਾਸੀ ਤੋਂ ਬਾਅਦ, ਕਹਿ ਸਕਦੇ ਹਾਂ ਕਿ ਪੰਜਾਬ ਦੇ ਲੋਕਾਂ ਨੇ ਮਾਫ ਕਰਤਾ?
ਫਿਰ ਦੋ ਸਰਕਾਰਾਂ ਬਣਨ ਦੇ ਪਿੱਛੇ ਵੀ ਜੇ ਹੋਰ ਕੋਈ ਲੌਜੀਕ ਤਾਂ ਨਜ਼ਰ ਨਹੀਂ ਆਉਂਦਾ।
ਤਿੰਨ ਵਾਰੀ ਬਣ ਗਈ ਹੈ।
ਹਾਂ, ਤਾਂ ਉਦੋਂ ਬਾਅਦ ਬਣੀ ਹੈ, ਔਰ ਉਸ ਦੇ ਬਾਵਜੂਦ ਵੀ ਕਿ ਉਹਨਾਂ ਨੇ ਕਦੇ ਵੀ, ਅਸੀਂ ਜਾਣਦੇ ਹਾਂ ਕਿ ਮੁੱਦਿਆਂ ਤੋਂ ਭਟਕਾ ਕੇ ਹੀ ਕਾਂਗਰਸ ਚੱਲਦੀ ਰਹੀ ਹਮੇਸ਼ਾ, ਔਰ ਆਪਸ 'ਚ ਵੀ ਬਹੁਤ ਪਾਟੇ ਰਹੇ, ਇਸ ਦੇ ਬਾਵਜੂਦ ਵੀ ਸਰਕਾਰ ਬਣਦੀ ਰਹੀ। ਤਾਂ ਅਕਾਲੀ ਦਲ ਨੇ ਦੋ ਤਿੰਨ ਸਟੈਂਡ ਹੈ ਜੇ ਹਾਲ ਦੇ ਘੜੇ ਵਾਪਸ ਲਿੱਤੇ ਆ, ਜਿੱਥੋਂ ਲੱਗਦਾ ਕਿ ਉਹਨਾਂ ਨੇ ਅਤੀਤ ਤੋਂ ਕੁਝ ਸਿੱਖਿਆ ਤਾਂ ਮੇਬੀ। ਲੇਕਿਨ ਇਹ ਤਾਂ ਪੰਜਾਬ ਦੇਖੂਗਾ ਕਿ ਉਹਨਾਂ ਨੂੰ ਪਹਿਲਾਂ ਪੰਜਾਬ ਉਹਨਾਂ ਨੂੰ ਇੱਕ ਚਾਂਸ ਦਿੰਦਾ ਤੇ ਦਿੰਦਾ ਤਾਂ ਫਿਰ ਉਹਨਾਂ ਨੇ ਪ੍ਰੂਵ ਕਰਨਾ। ਹੁਣ ਉਹਨਾਂ ਨੂੰ ਇੱਕ ਇੱਕ ਇਹ ਵੀ ਗੱਲ ਕਲੀਅਰ ਹੈ ਕਿ ਉਹਨਾਂ ਨੂੰ ਜੇ ਕੋਈ ਚਾਂਸ ਪੰਜਾਬ ਦੇ ਦੂਗਾ ਤਾਂ ਇਹ ਲਾਸਟ ਚਾਂਸ ਹੋਣ ਵਾਲਾ ਉਹਨਾਂ ਦੇ ਲਈ। ਹੁਣ ਉਹ ਕੋਈ ਬਲੰਡਰ ਨਹੀਂ ਕਰ ਸਕਦੇ, ਕਿਉਂਕਿ ਹੁਣ ਜਿਹੜੀ ਨੈਗੇਟਿਵਿਟੀ ਪੰਜਾਬ ਨੇ ਇੱਕ ਤੀਜੀ ਪਾਰਟੀ ਨੂੰ ਅਜਮਾਇਆ, ਆਪ ਨੂੰ ਅਜਮਾਇਆ, ਆਪ ਤੋਂ ਜੇ ਆਪ ਨੂੰ ਵੀ ਨੈਗੇਟਿਵਿਟੀ ਦੇ ਚੱਲਦੇ ਪੰਜਾਬ ਨੇ ਕੁਰਸੀ ਤੋਂ ਲਾਹਿਆ ਨਾ, ਤਾਂ ਇਹ ਲਾਟਰੀ ਤਾਂ ਨਿਕਲਣ ਵਾਲੀ ਹੈਗੀ ਇਹਨਾਂ ਦੀ। ਇਹ ਹੁਣ ਪਤਾ ਨਹੀਂ ਕਿ ਲਾਟਰੀ ਕਾਂਗਰਸ ਦੀ ਨਿਕਲਦੀ ਹੈ, ਭਾਜਪਾ ਦੀ ਨਿਕਲਦੀ ਹੈ ਜਾਂ ਅਕਾਲੀ ਦਲ ਦੀ ਨਿਕਲਦੀ ਹੈ। ਮੈਨੂੰ ਲੱਗਦਾ ਕਿ ਅਕਾਲੀ ਦਲ ਦੀ ਲਾਟਰੀ ਨਿਕਲਣ ਵਾਲੀ ਹੈ, ਕਿਉਂਕਿ ਉਹ ਨੈਗੇਟਿਵ ਜਿਹੜੀ ਸੈਂਟੀਮੈਂਟ ਆਪ ਦੇ ਖਿਲਾਫ ਨਜ਼ਰ ਆਉਣ ਲੱਗ ਪਿਆ, ਉਹ ਕਿਤੇ ਨਾ ਕਿਤੇ ਤਾਂ ਜਾਣਾ ਹੀ ਆ ਨਾ ਉਹ।
ਨਹੀਂ, ਕਾਂਗਰਸ ਵਿੱਚ ਕਿਉਂ ਨਹੀਂ ਜਾ ਸਕਦਾ? ਅਕਾਲੀ ਦਲ ਵੱਲੇ ਹੀ ਕਿਉਂ?
ਆ ਕਾਂਗਰਸ ਦੇ ਵਿੱਚ ਮੈਨੂੰ ਲੱਗਦਾ ਕਿ ਜਾ ਸਕਦਾ ਕਾਂਗਰਸ ਦੇ ਵਿੱਚ, ਮੈਂ ਇਹ ਨਹੀਂ ਕਹਿੰਦਾ ਕਿ ਨਹੀਂ ਜਾ ਸਕਦਾ, ਕਾਂਗਰਸ ਉਹਨੂੰ ਕਿੰਨਾ ਕੁ ਕੈਸ਼ ਕਰਦੀ ਹੈ। ਲੇਕਿਨ ਕਾਂਗਰਸ ਨੇ ਸ਼ੁਰੂਆਤ ਦੇ ਵਿੱਚ ਇੱਕ ਗਲਤੀ ਕਰ ਲਈ, ਜਿਹੜਾ ਰੌਲਾ ਪਿਆ ਕਿ ਉਹਨਾਂ ਦਾ ਗੱਠਜੋੜ ਹੋਣ ਜਾ ਰਿਹਾ ਆਪ ਦੇ ਨਾਲ। ਦੇਖੋ, ਇਮੀਡੀਏਟਲੀ ਕਾਂਗਰਸ ਨੂੰ ਲਾ ਕੇ ਤਾਂ ਅਸੀਂ ਆਪ ਨੂੰ ਚੁਣਿਆ, ਤੇ ਫਿਰ ਉਸੇ ਹੀ ਜਦੋਂ ਲੋਕਾਂ ਨੇ ਨਾਰੇ ਲਾਉਂਦੇ ਆ ਨਾ, ਲੋਕ ਦਿਲ ਨਾਲ ਨਾਰੇ ਲਾਉਂਦੇ ਆ, ਸਪੋਰਟਰ ਕਾਡਰ, ਜਦੋਂ ਉਹਨਾਂ ਨੇ ਕਿਹਾ ਹੋਊ ਕਾਂਗਰਸ ਮੁਰਦਾਬਾਦ, ਤੇ ਹੁਣ ਉਸੇ ਹੀ ਕਾਂਗਰਸ ਦੇ ਲਈ ਜਿੰਦਾਬਾਦ ਉਹਨੂੰ ਕਹਿਣਾ ਉਹਨਾਂ ਲਈ ਪੰਜਾਬੀਆਂ ਦੇ ਲਈ ਅਣਖ ਦਾ ਸਵਾਲ ਹੋ ਜਾਣਾ ਸੀ। ਤੇ ਸ਼ੁਰੂਆਤ ਦੇ ਵਿੱਚ ਕਾਂਗਰਸ ਚੁੱਪ ਕਰਕੇ ਇਸ ਅਲਾਈਅੰਸ ਦੇ ਲਈ ਜਿਵੇਂ ਤਿਆਰ ਹੋ ਗਈ, ਕਿਤੇ ਨਾ ਕਿਤੇ ਉਹਨਾਂ ਦੀ ਇਮੇਜ ਨੂੰ ਡੈਂਟ ਪਿਆ, ਇਹਦਾ ਨੁਕਸਾਨ ਕਾਂਗਰਸ ਨੂੰ ਭੁਗਤਣਾ ਪਊਗਾ। ਦੂਜੇ ਪਾਸੇ ਅਕਾਲੀਆਂ ਨੇ ਨਾ ਕਰਕੇ ਭਾਜਪਾ ਨੂੰ ਕਿਤੇ ਨਾ ਕਿਤੇ ਇੱਕ ਥੋੜਾ ਜਿਹਾ ਪੋਲੀਟੀਕਲ ਐਡਵਾਂਟੇਜ ਲੈ ਲਿਆ ਕਿ ਦੇਖੋ ਅਸੀਂ ਠੁਕਰਾਤਾ, ਸਾਨੂੰ ਭਾਵੇਂ ਇੱਕ ਵੀ ਵੋਟ ਨਾ ਪਵੇ। ਜੇ ਉਹ ਇਸ ਚੀਜ਼ ਨੂੰ ਇਦਾਂ ਪ੍ਰਮੋਟ ਕਰਨਗੇ ਕਿ ਸਾਨੂੰ ਤੁਸੀਂ ਜ਼ੀਰੋ ਕਰ ਦਿਓ ਕੋਈ ਪ੍ਰੋਬਲਮ ਨਹੀਂ, ਪਰ ਅਸੀਂ ਸੈਂਟਰ ਦੇ ਥੱਲੇ ਨਹੀਂ ਲੱਗਣਾ, ਜੇ ਉਹ ਇਸ ਚੀਜ਼ ਨੂੰ ਪ੍ਰਮੋਟ ਕਰ ਗਏ ਤਾਂ ਇਸ ਦਾ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਣ ਵਾਲਾ ਔਰ ਭਾਜਪਾ ਨੂੰ ਕਿਤੇ ਨਾ ਕਿਤੇ ਨੁਕਸਾਨ ਹੋਣ ਵਾਲਾ। ਹਾਲਾਂਕਿ ਮੈਂ ਸਮਝਦਾ ਕਿ ਭਾਜਪਾ ਕੋਲੇ ਬਹੁਤ ਵੱਡਾ ਥਿੰਕ ਟੈਂਕ ਹੈ, ਜੇ ਉਹਨਾਂ ਨੇ ਨਾ ਕੀਤੀ, ਉਹਨਾਂ ਨੇ ਵੀ ਤਾਂ ਆਖਰ ਨਾ ਕੀਤੀ ਹੈ, ਉਹਨਾਂ ਨੇ ਵੀ ਕੁਝ ਨਾ ਕੁਝ ਸੋਚਿਆ ਤਾਂ ਹੋਊਗਾ, ਠੀਕ ਹੈ। ਲੇਕਿਨ ਇੱਕ ਵਾਰੀ ਮੈਨੂੰ ਲੱਗਦਾ ਕਿ ਇਸ ਸਾਰੇ ਸਿਨੈਰੀਓ ਦੇ ਵਿੱਚ, ਇਸ ਟੁੱਟ ਭੱਜ ਦੇ ਵਿੱਚ ਅਕਾਲੀ ਦਲ ਜਿਹੜਾ ਉਹ ਕਾਫੀ ਫਾਇਦੇ ਦੇ ਵਿੱਚ ਹੈ।
ਇੱਕ ਇੱਕ ਆਖਰੀ ਸਵਾਲ ਹੈ, ਚਲੋ ਆਪਾਂ ਚਾਰ ਪਾਰਟੀਆਂ ਆ ਗਈਆਂ ਨੇ, ਵੋਟ ਪਰਸੈਂਟੇਜ ਆਪਾਂ ਕਿਵੇਂ ਅੰਦਾਜ਼ਾ ਲਗਾ ਸਕਦੇ ਹਾਂ? ਤੁਹਾਨੂੰ ਕੀ ਲੱਗਦਾ ਭਾਜਪਾ ਗੁਰਦਾਸਪੁਰ ਦੀ ਸੀਟ ਆਪਾਂ ਨੂੰ ਪਤਾ ਕਿ ਭਾਜਪਾ ਦੇ ਹੱਕ ਵਿੱਚ ਜਾਂਦੀ ਰਹੀ ਹੈ, ਪਠਾਨਕੋਟ ਦਾ ਵੀ ਆਪਾਂ ਜ਼ਿਕਰ ਕਰ ਲਈਏ ਕਿ ਭਾਜਪਾ ਕੱਢ ਜੇਗੀ ਸੀਟਾਂ? ਬਿੱਟੂ ਸਾਹਿਬ ਨੂੰ ਖੜਾ ਕਰਤਾ ਲੁਧਿਆਣੇ ਵਿੱਚੋਂ, ਹੁਣ ਉਹ ਕਾਂਗਰਸ ਤੋਂ ਚਲੇ ਗਏ ਨੇ, ਔਰ ਹੁਣ ਤਾਂ ਕਈ ਇਹ ਵੀ ਲਿਖ ਰਹੇ ਨੇ ਜਿਹੜੇ ਦਲ ਬਦਲੂ ਨੇ ਕੋਈ ਵੀ ਪਾਰਟੀ ਦਾ ਉਹਨੂੰ ਵੋਟ ਹੀ ਨਾ ਕਰੋ, ਇਹ ਵੀ ਚਲੋ ਇੱਕ ਲੋਕੀ ਲਿਖਣ ਲੱਗ ਪਏ ਨੇ। ਕੀ ਲੱਗਦਾ ਵੀ ਕਿਵੇਂ ਸੀਟਾਂ ਦੀ ਵੰਡ ਹੋ ਸਕਦੀ ਹੈ? ਚਾਰ ਪਾਰਟੀਆਂ ਨੇ, ਚਾਰੇ ਇਸ ਸਮੇਂ ਵੱਡੀਆਂ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਅਕਾਲੀ ਦਲ, ਭਾਜਪਾ, ਕਾਂਗਰਸ।
ਮੈਨੂੰ ਕਦੇ ਭਾਜਪਾ ਦਾ ਥਿੰਕ ਟੈਂਕ ਦਾ ਇਹ ਸਟੈਂਡ ਸਮਝ ਨਹੀਂ ਆਇਆ ਕਿ ਉਹ ਦੂਜੀਆਂ ਪਾਰਟੀਆਂ ਦੇ ਇਹੋ ਜਿਹੇ ਲੋਕ ਚੁਣ ਚੁਣ ਕੇ ਕਿਉਂ ਰੌਕ ਗਾਰਡਨ ਬਣਾਉਣ ਤੇ ਉਤਰੇ ਹੋਏ ਹੈ, ਜਿਨ੍ਹਾਂ ਦੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਐਕਸੈਪਟੈਂਸ ਨਹੀਂ ਹੈ। ਠੀਕ ਹੈ, ਮੈਨੂੰ ਨਹੀਂ ਲੱਗਦਾ ਕਿ ਜਦੋਂ ਕੋਈ ਬੰਦਾ ਇਸ ਲੈਵਲ ਦਾ ਦਲ ਬਦਲਦਾ, ਰਵਨੀਤ ਬਿੱਟੂ ਇੱਕ ਪੁਰਾਣੇ ਹੰਢਿਆ ਹੋਇਆ ਨੇਤਾ ਹੈ, ਕੋਈ ਦੋ ਰਾਏ ਨਹੀਂ, ਪਰ ਅਨਫੋਰਚੂਨੇਟਲੀ ਉਹਦੀ ਇਮੇਜ ਕਾਂਗਰਸ ਵਾਲੀ ਆਪਣੇ ਦਾਦੇ ਵਾਲੀ ਜ਼ਿਆਦਾ ਹੈ। ਠੀਕ ਹੈ, ਉਹਨੂੰ ਇੱਥੇ ਰਹਿ ਕੇ ਜ਼ਿਆਦਾ ਫਾਇਦਾ ਹੋਣਾ ਸੀ। ਹੁਣ ਭਾਜਪਾ ਉਹਦੇ ਰਾਹੀਂ ਕਿੰਨਾ ਕੁ ਫਾਇਦਾ ਚੱਕ ਪਾਊਗੀ ਮੈਨੂੰ ਸਮਝ ਨਹੀਂ ਆਉਂਦਾ। ਔਰ ਭਾਜਪਾ ਨੇ ਸਾਰੇ ਲੋਕ ਇਹੋ ਜਿਹੇ ਚੱਕੇ ਨੇ ਜਿਹੜੀਆਂ ਦੂਜੀਆਂ ਪਾਰਟੀਆਂ ਦਾ ਇਦਾਂ ਕਹਿ ਲਓ ਕਿ ਉਹ ਡਿਸਕਾਰਡਡ ਲੋਕ ਨੇ। ਇਹਦੇ ਥਾਂ ਤੇ ਭਾਜਪਾ ਅਕਾਲੀ ਦਲ ਨੂੰ ਛੱਡ ਦਿੰਦੀ ਹੈ ਤੇ ਉਹ ਅਕਾਲੀ ਦਲ ਦੇ ਰੂਪ 'ਚ ਭਾਜਪਾ ਨੂੰ ਕੀ ਮਿਲਣਾ ਸੀ? ਸਿੱਖ ਮਿਲਣੇ ਸੀ ਨਾ। ਉਹ ਸਿੱਖ ਪਾਰਟੀ ਨੂੰ ਛੱਡ ਕੇ ਸਿੱਖ ਚਿਹਰਿਆਂ ਨੂੰ ਚੁਣ ਰਹੀ ਹੈ। ਮੈਨੂੰ ਨਹੀਂ ਸਮਝ ਆਇਆ ਵੀ ਉਹਨਾਂ ਦੇ ਪਿੱਛੇ, ਮੈਂ ਮੰਨ ਲੈਂਦਾ ਕਿ ਆਪਾਂ ਨੂੰ ਰਾਜਨੀਤੀ ਦੀ ਇੰਨੀ ਸਮਝ ਨਹੀਂ, ਉਹਨਾਂ ਦਾ ਥਿੰਕ ਟੈਂਕ ਵੱਡਾ ਹੈ, ਮੇਬੀ ਉਹਨਾਂ ਦੀ ਕੋਈ ਲੰਬੇ ਸਮੇਂ ਦੀ ਪਾਲਿਸੀ ਹੋਵੇ। ਲੇਕਿਨ ਜੇ ਚਾਰੇ ਵੋਟਾਂ ਹੁਣ ਵੰਡੀਆਂ ਜਾਣਗੀਆਂ ਵੋਟਾਂ ਆਪ ਦੀ ਕੱਲੀ ਤੌਰ ਤੇ ਨਾ ਭਾਜਪਾ, ਨਾ ਕਾਂਗਰਸ, ਨਾ ਅਕਾਲੀ ਦਲ, ਤਿੰਨੇ ਆਪ ਦੇ ਖਿਲਾਫ ਨਹੀਂ ਲੜ ਸਕਦੇ।
ਠੀਕ ਹੈ, ਇਕੱਲੇ ਇਕੱਲੇ ਨਹੀਂ ਲੜ ਸਕਦੇ, ਤਾਂ ਵੋਟ ਵੰਡਿਆ ਜਾਣਾ। ਆਪ ਦੀ ਲੜਾਈ ਆਪ ਦੇ ਨਾਲ ਹੀ ਹੈ। ਆਪ ਨੂੰ ਜੇ ਕਿਸੇ ਨੇ ਠੋਕਿਆ, ਉਹ ਆਪ ਹੀ ਠੋਕੂਗੀ। ਆਪ ਨੇ ਜਿੰਨਾ ਨੁਕਸਾਨ ਝੱਲਣਾ, ਉਹ ਆਪ ਦੀਆਂ ਨਲਾਇਕੀਆਂ ਕਰਕੇ ਝੱਲਣਾ, ਜਿਹੜੀਆਂ ਕਿ ਸ਼ੁਰੂ ਹੋ ਚੁੱਕੀਆਂ ਨੇ। ਤਾਂ ਉਹ ਨੈਗੇਟਿਵਿਟੀ ਜਿਹੜੀ ਹੈਗੀ ਦੂਜੇ ਪਾਸੇ ਖਿੰਡਰੂਗੀ, ਉਹਦਾ ਕਿੰਨਾ ਫਾਇਦਾ ਕੋਈ ਚੱਕਦਾ, ਇਹ ਦੇਖਣ ਵਾਲੀ ਗੱਲ ਹੈ। ਕਿਤੇ ਨਾ ਕਿਤੇ ਇਹ ਵੀ ਹੋ ਸਕਦਾ ਫਾਇਦਾ ਸਾਰੇ ਕਿਸੇ ਵੰਡਿਆ ਜਾਵੇ, ਥੋੜ੍ਹੀ ਜਿਹਾ ਫਾਇਦਾ ਭਾਜਪਾ ਚੱਕ ਜੇ, ਥੋੜ੍ਹਾ ਜਿਹਾ ਕਾਂਗਰਸ ਚੱਕ ਜੇ, ਤੇ ਕਿਤੇ ਨਾ ਕਿਤੇ ਅਕਾਲੀ ਦਲ ਵਾਲੇ ਚੱਕ ਜਾਣ।
ਭਗਵੰਤ ਮਾਨ ਨੇ ਲਿਖਿਆ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਕੱਢਾਂਗੇ ਪੰਜਾਬ ਦੇ ਵਿੱਚੋਂ ਦੀ।
ਹੂੰ ਹਾਂ, ਤੇ ਬਿਲਕੁਲ ਪੋਸੀਬਲ ਹੈ, ਤੇਰਾਂ ਸੀਟਾਂ ਨਿਕਲ ਸਕਦੀਆਂ ਜੇ ਪੰਜ ਸੀਟਾਂ ਤੇ ਅਕਾਲੀ ਹਾਰ ਜਾਣ, ਹੈਨਾ, ਚਾਰ ਸੀਟਾਂ ਤੇ ਭਾਜਪਾ ਹਾਰ ਜੇ ਤੇ ਬਾਕੀ ਸੀਟਾਂ ਦੇ ਉੱਪਰ ਕਾਂਗਰਸ ਹਾਰ ਜੇ, ਤਾਂ ਉਹ ਜਿੱਤ ਸਕਦੇ ਤੇਰਾਂ ਦੇ ਤੇਰਾਂ।
ਕੋਈ ਲੱਗਦਾ ਕਿੰਨੀਆਂ ਸੀਟਾਂ ਦੇਣਾ ਚਾਹੁੰਦੇ ਹੋ ਆਮ ਆਦਮੀ ਪਾਰਟੀ ਨੂੰ?
ਮੈਂ ਕਹਿੰਦਾ ਕਿ ਉਹ ਤੇਰਾਂ ਦੀਆਂ ਤੇਰਾਂ ਜਿੱਤ ਸਕਦੇ ਆ, ਜੇ ਬਾਕੀ ਤੇਰਾਂ ਤੇ ਦੂਜੀਆਂ ਪਾਰਟੀਆਂ ਹਾਰ ਜਾਣ, ਉਹ ਤੇਰਾਂ ਦੇ ਤੇਰਾਂ ਜਿੱਤ ਜਾਣਗੇ। ਸਵਾਲ ਇਹ ਹੈ ਕਿ ਦੂਜੀਆਂ ਪਾਰਟੀਆਂ ਤੇਰਾਂ ਸੀਟਾਂ ਹਾਰ ਜਾਣਗੀਆਂ। ਠੀਕ ਹੈ, ਚਲੋ ਕਹਿਣ ਨੂੰ ਦਵਾ ਦਾਅਵਾ ਤਾਂ ਰਾਜਨੀਤੀ ਵਿੱਚ ਹਰ ਕੋਈ ਕਰਦਾ ਹੈ, ਦਾਅਵਾ ਉਹ ਵੀ ਕਰ ਰਹੇ ਨੇ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਕੱਢਾਂਗੇ, ਪਰ ਅੰਕੜੇ ਮੈਨੂੰ ਨਹੀਂ ਲੱਗਦਾ ਕਿ ਨੈਗੇਟਿਵਿਟੀ ਜਿਹੜੀ ਹੈਗੀ।
ਅੱਛਾ, ਆਪਾਂ ਹੁਣ ਗੱਲ ਕਰੀਏ ਨੁਕਸਾਨ ਦੀ, ਕੀ ਲੱਗਦਾ ਕਿ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋ ਜਾਂਦਾ, ਅਕਾਲੀ ਦਲ ਨੂੰ ਨੁਕਸਾਨ ਤੇ ਭਾਜਪਾ ਨੂੰ ਫਾਇਦਾ ਹੋ ਸਕਦਾ ਸੀ?
ਨਹੀਂ, ਐਦਾਂ ਨਹੀਂ ਸੀ। ਜੇ ਹੁੰਦਾ ਦੋਨਾਂ ਨੂੰ ਇੱਕ ਦੂਜੇ ਦਾ ਫਾਇਦਾ ਹੁੰਦਾ ਜਾਂ ਇੱਕ ਦੂਜੇ ਦਾ ਨੁਕਸਾਨ ਹੁੰਦਾ। ਠੀਕ ਹੈ, ਹੁਣ ਮੈਨੂੰ ਸਾਰੇ ਸਿਨੈਰੀਓ ਦੇ ਵਿੱਚ ਅਕਾਲੀ ਦਲ ਜਿਵੇਂ ਪ੍ਰਟੈਂਡ ਕਰ ਗਿਆ ਚੀਜ਼ਾਂ ਨੂੰ, ਜਿਵੇਂ ਪੇਸ਼ ਕਰ ਗਿਆ, ਉਹ ਮੈਨੂੰ ਲੱਗਦਾ ਥੋੜਾ ਜਿਹਾ ਕਿਤੇ ਨਾ ਕਿਤੇ ਫਾਇਦਾ ਲੈ ਗਿਆ। ਠੀਕ ਹੈ, ਅਕਾਲੀ ਦਲ ਜਿਹੜਾ ਹੈਗਾ ਇਸ ਗੱਲ ਨੂੰ ਉਹ ਕੈਸ਼ ਕਰੂਗਾ ਵੀ, ਔਰ ਇਹ ਚੀਜ਼ ਉਹਨਾਂ ਦੇ ਹੱਕ 'ਚ ਜਾਂਦੀ ਹੈ ਕਿ ਉਹਨਾਂ ਨੇ ਪੰਜਾਬ ਦੇ ਲਈ ਸਟੈਂਡ ਲਿੱਤਾ। ਲੋਕ ਮਜ਼ਾਕ ਉਡਾਣਗੇ, ਲੇਕਿਨ ਇਹਦਾ ਫਾਇਦਾ ਹੁਣ ਚੌਵੀ 'ਚ ਹੋਵੇ ਨਾ ਹੋਵੇ, ਸਤਾਈ ਦੇ ਵਿੱਚ ਉਹ ਖੜ ਜਾਣਗੇ। ਔਰ ਕਿਤੇ ਨਾ ਕਿਤੇ ਭਾਜਪਾ ਨੂੰ ਇੱਕ ਸਟਰੋਂਗ ਮੈਸੇਜ ਵੀ ਛੱਡਣ 'ਚੋਂ ਕਾਮਯਾਬ ਹੋਏ ਕਿ ਦੇਖੋ ਅਸੀਂ ਇਸ ਲੈਵਲ ਤੇ ਸਮਝੌਤਾ ਨਹੀਂ ਕਰ ਸਕਦੇ। ਜੋ ਪੰਜਾਬ, ਦੇਖੋ ਪੰਜਾਬ ਦਾ ਇੱਕ ਢਾਂਚਾ ਹੈ, ਤਾਂ ਪੰਜਾਬ ਦਾ ਜੋ ਇੱਕ ਮਤਲਬ ਡੈਮੋਗ੍ਰਾਫਿਕਲ ਢਾਂਚਾ ਹੈ, ਉਹ ਸਿੱਖਾਂ ਨੇ ਪੂਰਾ ਦੇਸ਼ ਛੱਡ ਕੇ, ਹਿਮਾਚਲ ਛੱਡ ਕੇ, ਹਰਿਆਣਾ ਛੱਡ ਕੇ ਪੰਜਾਬ ਛੋਟਾ ਜਿਹਾ ਕੀਤਾ। ਉਹਦੇ ਪਿੱਛੇ ਭਾਵਨਾ ਤਾਂ ਇਹੀ ਸੀ ਨਾ ਕਿ ਇੱਕ ਅਜਿਹੀ ਸਟੇਟ ਜਿੱਥੇ ਪੰਜਾਬ ਦੇ ਕੋਲੇ ਸਿੱਖਾਂ ਦੀ ਇੱਕ ਥੋੜ੍ਹੀ ਜਿਹੀ ਸਰਦਾਰੀ ਹੈ। ਹਾਲਾਂਕਿ ਅਸੀਂ ਜਾਣਦੇ ਹਾਂ ਸੰਵਿਧਾਨਿਕ ਤੌਰ ਤੇ ਕੋਈ ਸਰਦਾਰੀ ਨਹੀਂ, ਇੱਕ ਸਾਈਕੋਲੋਜੀਕਲ ਐਡਵਾਂਟੇਜ ਹੈ ਵੀ ਸਾਡਾ ਪੰਜਾਬ ਹੈ। ਠੀਕ ਹੈ, ਤਾਂ ਉਹ ਸਾਡੇ ਪੰਜਾਬ ਦੀ ਫੀਲਿੰਗ ਜਿਹੜੀ ਹੈ ਅਕਾਲੀ ਦਲ ਹੀ ਲੈ ਕੇ ਦੇ ਸਕਦਾ ਸੀ। ਅਤੀਤ ਵਿੱਚ ਉਹਨਾਂ ਨੇ ਛੱਡੀ, ਮਾਰ ਖਾਧੀ, ਅੱਜ ਉਹ ਇਸ ਚੀਜ਼ ਨੂੰ ਵਾਪਸ ਜੇ ਲੈ ਕੇ ਆ ਗਏ, ਗਰੰਟੀ ਨਾਲ ਰਿਜ਼ਲਟ ਉਹਨਾਂ ਦੇ ਹੱਕ 'ਚ ਹੋਰ ਵੀ ਜ਼ਿਆਦਾ ਹੋਣਗੇ ਜੇ ਉਹ ਇਤਿਹਾਸ ਦੀ ਇਸ ਚੀਜ਼ ਨੂੰ ਔਰ ਉਹ ਪ੍ਰੈਜ਼ੈਂਟ ਕਰ ਵੀ ਰਹੇ ਹੋਵੇਂ। ਠੀਕ ਹੈ, ਆਫ ਕੋਰਸ ਪੰਜਾਬ ਦੇ ਵਿੱਚ ਹਿੰਦੂ ਬਹੁਤ ਵੱਡੀ ਗਿਣਤੀ ਵਿੱਚ ਬੈਠੀ ਹੈ ਔਰ ਅਕਾਲੀ ਦਲ, ਇੱਕ ਹੋਰ ਵੀ ਚੀਜ਼ ਨੋਟ ਕਰੋ ਕਿ ਅਕਾਲੀ ਦਲ ਵੀ ਉਹੀ ਕਰ ਰਿਹਾ ਜੋ ਭਾਜਪਾ ਕਰ ਰਹੀ ਹੈ। ਭਾਜਪਾ ਸਿੱਖ ਚਿਹਰਿਆਂ ਨੂੰ ਆਪਣੇ ਨਾਲ ਜੋੜ ਰਹੀ ਹੈ, ਕਿਉਂ? ਤਾਂ ਕਿ ਸਿੱਖ ਵੋਟਰ ਜੋੜ ਸਕੀਏ। ਇਹੀ ਅਕਾਲੀ ਦਲ ਕਰ ਰਿਹਾ, ਪਰ ਅਕਾਲੀ ਦਲ ਨੇ ਭਾਜਪਾ ਦੇ ਨਾਲੋਂ ਕਿਤੇ ਜ਼ਿਆਦਾ ਹਿੰਦੂਆਂ ਦੇ ਵਿੱਚ ਪੈਠ ਬਣਾਈ ਹੈ। ਠੀਕ ਹੈ, ਅੱਜ ਵੀ ਪੰਜਾਬ ਦਾ ਵਪਾਰੀ ਹਿੰਦੂ ਅਕਾਲੀ ਦਲ ਤੇ ਭਰੋਸਾ ਕਰਦਾ, ਜਦੋਂ ਕਿ ਅਨਫੋਰਚੂਨੇਟਲੀ ਭਾਜਪਾ ਹਾਲਾਂ ਤੱਕ ਵੀ ਪੰਜਾਬ ਦੇ ਸਿੱਖਾਂ ਦਾ ਭਰੋਸਾ ਨਹੀਂ ਜਿੱਤ ਸਕੀ। ਤਾਂ ਇਹ ਮੈਨੂੰ ਲੱਗਦਾ ਇਹਦੇ ਪਿੱਛੇ ਕਾਰਨ ਉਹੀ ਹੈ, ਕਿਤੇ ਨਾ ਕਿਤੇ ਸਿੱਖਾਂ ਦੇ ਮਨ ਦੇ ਵਿੱਚ ਇਹ ਚੀਜ਼ ਪਈ ਹੈਗੀ ਕਿ ਯਾਰ ਦਿੱਲੀ ਦੇ ਨਾਲ ਇੱਕ ਵਿਰੋਧ ਹੈ, ਭਾਜਪਾ ਨਾਲ ਵਿਰੋਧ ਨਹੀਂ ਹੈ।
ਇੱਕ ਦਿੱਲੀ ਦੇ ਨਾਲ ਸਾਡਾ ਇੱਕ ਇਤਿਹਾਸਕ ਵਿਰੋਧ ਹੈ, ਉਹ ਸਾਡੇ ਅਨਕੌਂਸ਼ੀਅਸ 'ਚ ਪਿਆ ਕਿ ਪੰਜਾਬ ਤੇ ਦਿੱਲੀ ਦੀ ਜੰਗ ਹੀ ਹੋਣੀ ਹੈ। ਅਤੀਤ ਵਿੱਚ ਜੰਗ ਹੋਈ ਹੈ ਤਾਂ ਭਾਜਪਾ ਕਿਤੇ ਨਾ ਕਿਤੇ ਆਪਣੀ ਇਮੇਜ ਸਟਰੋਂਗ ਸੈਂਟਰ ਵਾਲੀ ਬਣਾ ਰਹੀ ਹੈ, ਕਦੇ ਭਾਸ਼ਾ ਦੇ ਮੁੱਦੇ ਤੇ, ਕਦੇ ਫੈਡਰਲਿਜ਼ਮ ਦੇ ਮੁੱਦੇ ਤੇ, ਕਦੇ ਸੀ ਏ ਆ। ਹਾਲਾਂਕਿ ਇੰਨਾ ਨੁਕਸਾਨ ਸਿੱਖਾਂ ਦਾ ਭਾਜਪਾ ਨੇ ਕਦੇ ਕੀਤਾ ਨਹੀਂ ਜਿੰਨਾ ਦੀ ਉਹਨਾਂ ਦੀ ਇਮੇਜ ਸਿੱਖਾਂ ਦੇ ਲਈ ਡਰਾਉਣੀ ਬਣ ਚੁੱਕੀ ਹੈ, ਹੈਨਾ। ਇਹ ਇਹ ਵੀ ਇੱਕ ਅਜੀਬ ਕਿਸਮ ਦਾ ਮਤਲਬ ਕਿ ਨੈਰੇਟਿਵ ਸੈੱਟ ਹੋ ਗਿਆ।
ਨਹੀਂ, ਪ੍ਰੋਟੈਸਟ ਨੇ ਕਾਫੀ ਨੁਕਸਾਨ ਕੀਤਾ ਭਾਜਪਾ ਦਾ।
ਹਾਂ, ਉਹ ਇੱਕ ਵੱਡਾ ਨੁਕਸਾਨ ਸੀ ਔਰ ਉਹ ਭਾਜਪਾ ਨੂੰ ਇੱਕ ਵੱਡਾ ਨੁਕਸਾਨ ਜਿਹੜਾ ਸੀ ਉਹ ਅੰਦੋਲਨ ਦੇ ਗਿਆ, ਕਿਉਂਕਿ ਉਸ ਅੰਦੋਲਨ ਨੂੰ ਕਰਨ ਵਾਲੇ ਗਲਤ ਤਰੀਕੇ ਕਈ ਤਰੀਕੇ ਦੇ ਨਾਲ ਪ੍ਰਟੈਂਡ ਕਰ ਗਏ, ਜਿਹਦੇ ਨਾਲ ਸਿੱਖਾਂ ਦਾ ਕਿਤੇ ਨਾ ਕਿਤੇ ਜਿਹੜਾ ਪੰਜਾਬੀਆਂ ਦਾ ਔਰ ਸਿੱਖਾਂ ਦਾ ਜਿਹੜਾ ਮਨ ਸੀ ਭਾਜਪਾ ਤੋਂ ਹੋਰ ਦੂਰ ਹੋ ਗਿਆ। ਹਾਲਾਂਕਿ ਮੈਂ ਫੇਰ ਕਹਿਣਾ ਕਿ ਕਾਂਗਰਸ ਦੇ ਮੁਕਾਬਲੇ ਭਾਜਪਾ ਨੇ ਸਿੱਖਾਂ ਦਾ ਨੁਕਸਾਨ ਨਹੀਂ ਕੀਤਾ। ਅਤੀਤ ਦੇ ਵਿੱਚ ਕਾਂਗਰਸ ਨੇ ਪੰਜਾਬ ਦੀ ਬਹੁਤ ਤੈਅ ਲਾਈ ਹੈ। ਪੰਜਾਬ ਦੀ ਸੂਬੇ ਦੀ ਸਾਰੀ ਵੰਡ ਕਾਣੀ ਵੰਡ ਸੀਗੀ ਔਰ ਉਹਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਦੀ ਭੂਮਿਕਾ ਬਹੁਤ ਨਕਾਰਾਤਮਕ ਸੀ। ਠੀਕ ਹੈ, ਉਸ ਵੇਲੇ ਜਦੋਂ ਐਮਰਜੈਂਸੀ ਲੱਗਦੀ ਹੈ ਪਝੱਤਰ ਦੇ ਵਿੱਚ, ਸਾਰਾ ਦੇਸ਼ ਐਮਰਜੈਂਸੀ ਦੇ ਖਿਲਾਫ ਲੜਦਾ, ਤੇ ਇਹੀ ਭਾਜਪਾ ਜਨਸੰਘ ਸੀ ਉਸ ਵੇਲੇ ਤੇ ਅਕਾਲੀ ਦਲ ਇਕੱਠੇ ਹੋ ਕੇ ਉਹਦੇ ਖਿਲਾਫ ਲੜਦੇ ਨੇ। ਠੀਕ ਹੈ, ਤਾਂ ਉਸ ਵੇਲੇ ਅੱਜ ਵੀ ਕਾਂਗਰਸ ਦੀ ਭੂਮਿਕਾ ਪੰਜਾਬ ਦੇ ਲਈ ਹਮੇਸ਼ਾ ਬਹੁਤ ਖਤਰਨਾਕ ਰਹੀ ਹੈ। ਅੱਜ ਵੀ ਪਾਣੀ ਦਾ ਜਿਹੜਾ ਮਸਲਾ ਅਸੀਂ ਭੁਗਤ ਰਹੇ ਹਾਂ, ਉਹ ਕਾਂਗਰਸ ਦੇ ਦਰਬਾਰਾ ਸਿੰਘ ਦਾ ਮਸਲਾ ਪਾਇਆ ਹੋਇਆ ਭੁਗਤ ਰਹੇ ਹਾਂ। ਅੱਜ ਵੀ ਚੰਡੀਗੜ੍ਹ ਪੰਜਾਬ ਤੋਂ ਬਾਹਰ ਹੈ ਤਾਂ ਸਮਝ ਕੇ ਚੱਲੋ ਕਾਂਗਰਸ ਦੀ ਦੇਣ ਹੈ। ਉਸ ਦੇ ਮੁਕਾਬਲੇ ਭਾਜਪਾ ਨੇ ਪੰਜਾਬ ਦਾ ਕੋਈ ਨੁਕਸਾਨ ਐਡਾ ਵੱਡਾ ਨਹੀਂ ਕੀਤਾ, ਪਰ ਪਤਾ ਨਹੀਂ ਕਿਉਂ ਦੂਰੀ ਜਿਹੜੀ ਹੈ ਪੰਜਾਬ ਦੀ ਉਹ ਭਾਜਪਾ ਦੇ ਨਾਲੋਂ ਜ਼ਿਆਦਾ ਬਣੀ ਹੋਈ ਹੈ ਔਰ ਅਕਾਲੀ ਦਲ ਇਹਦਾ ਫਾਇਦਾ ਚੱਕ ਰਿਹਾ, ਉਹ ਚੱਕੂਗਾ ਔਰ ਉਸ ਨੂੰ ਇਸ ਗੱਲ ਦਾ ਐਜ ਮਿਲਣ ਵਾਲਾ।
ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਸਾਡੇ ਨਾਲ ਮੌਜੂਦ ਸਨ ਪਾਲੀ ਭੁਪਿੰਦਰ। ਦੁਬਾਰਾ ਮੁਲਾਕਾਤ ਕਰਾਂਗੇ ਜਦੋਂ ਤੇਰਾਂ ਦੀ ਤੇਰਾਂ ਸੀਟਾਂ ਦੇ ਉੱਤੇ ਸਾਰੇ ਉਮੀਦਵਾਰ ਖੜੇ ਹੋ ਜਾਣਗੇ, ਫਿਰ ਦੇਖਾਂਗੇ ਸਿਨੈਰੀਓ ਕੀ ਬਣਦਾ ਹੈ, ਕਿਉਂਕਿ ਹੁਣ ਤੱਕ ਕਿਸੇ ਵੀ ਪਾਰਟੀ ਨੇ ਤੇਰਾਂ ਉਮੀਦਵਾਰ ਨਹੀਂ ਐਲਾਨੇ ਪੰਜਾਬ ਦੇ ਵਿੱਚ। ਤਾਂ ਭਵਿੱਖ ਦੇ ਵਿੱਚ ਕੀ ਅਕਾਲੀ ਦਲ ਰਿਵਾਈਵ ਹੋ ਕੇ ਸੱਤਾ ਵਿੱਚ ਆ ਜਾਊਗਾ? ਇਹ ਸਭ ਤੋਂ ਵੱਡਾ ਸਵਾਲ ਹੈ ਕਿ ਦਸ ਸਾਲ ਸੱਤਾ ਤੋਂ ਬਾਹਰ ਰਹਿ ਕੇ ਅਕਾਲੀ ਦਲ ਨੇ ਕੁਝ ਸਿੱਖਿਆ, ਕੀ ਭਾਜਪਾ ਤੋਂ ਅਲੱਗ ਹੋ ਕੇ ਅਕਾਲੀ ਦਲ ਕੁਝ ਸਿੱਖੇਗਾ? ਇਹ ਸਮਾਂ ਦੱਸੂਗਾ। ਪਰ ਇਸ ਸਮੇਂ ਜੋ ਮਾਹੌਲ ਭਖਿਆ ਹੋਇਆ ਹੈ ਤਾਂ ਦੇਖਾਂਗੇ ਅਕਾਲੀ ਦਲ ਦੇ ਕਿੰਨੇ ਚਾਂਸ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਰਿਵਾਈਵ ਹੋਣ ਦੇ।